ਬਹੁਤ ਜ਼ਿਆਦਾ ਮਾਣ ਦਿੰਦੇ ਆ, ਹੱਦੋਂ ਜ਼ਿਆਦਾ ਮਾਣ ਦਿੰਦੇ ਆ ਭੈਣ ਭਰਾ, ਹੱਦੋਂ ਜ਼ਿਆਦਾ ਰਾਜ ਸਾਹਿਬ ਮਾਣ ਦਿੰਦੇ ਆ। ਤੇ
ਐਦਾਂ ਕਰਨ ਦੀ ਲੋੜ ਨਹੀਂ ਆ, ਬਸ ਐ।
ਹਾਂ,
ਮਾੜਾ ਜਿਹਾ ਇਸ਼ਾਰਾ ਹੀ ਕਰਨ ਦੀ ਲੋੜ ਆ।
ਤਾਂ ਰੋਈ ਹੈ,
ਤੇ ਕੁਲਫੀ ਵਾਲੇ ਪਾਂ ਪਾਂ ਵਜਾਉਂਦੇ ਹੁੰਦੇ, ਪਾਂ ਪਾਂ ਪਾਂ, ਜਵਾਕ ਭੱਜੇ ਆਉਂਦੇ, ਬਸ ਉਹ ਕਰਮ ਵਾਲੀ ਦਾ ਇੱਕ ਥੜੇ ਤੇ ਗੇੜਾ ਰਾਜ ਸਾਹਿਬ ਕਢਾਉਣਾ ਹੈ
ਖੂਬਸੂਰਤ ਮੈਂ ਨਾ ਜ਼ਰੂਰ ਬਣਦਾ ਜੀ। ਵੇਖੋ ਜੀ,
ਬਸ।
ਇਹਨਾਂ ਕਰਕੇ ਆਪਣੇ ਘਰ-ਬਾਰ ਚੱਲਦੇ ਆ ਜੀ।
ਆ
ਲਓ ਜੀ, ਹਾਂ,
ਬਾਬਾ ਨਾਨਕ ਮਿਹਰ ਕਰੇ, ਜਿਹਦੇ ਘਰੇ ਵੀ ਜਾਵੇ ਲੈਣੀਆਂ ਕਰੇ।
ਅੱਛਾ,
ਦੁਪਹਿਰੇ ਮੁੰਡਾ ਹੱਥ ਛੱਡਦੇ ਐ ਕਰਕੇ ਤੇ ਉਹ ਧਾਰਾਂ ਜਿਹੜੀਆਂ ਆਪਣੇ ਆਪ ਹੀ ਵਗੀ ਜਾਈਆਂ।
ਇੱਕ ਕੱਢੀਆਂ ਤੇ ਤਿੰਨ ਚਾਰ ਵੈਸੇ ਵਗਦੀਆਂ ਨਾਲ।
ਮੈਂ ਤਿੰਨਾਂ ਚੋਂ ਤੋਂ ਵੀ ਜ਼ਿਆਦਾ ਤੇ ਮੈਂ ਹੈ ਤੇ ਗਾੜੀ।
ਢੱਕਣ ਢੁੱਕਣ ਲਾ ਤੇ ਸਾਰਾ ਤੁਰਿਆ ਆਉਂਦਾ ਕੰਮ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਢੋਟੀਆਂ। ਢੋਟੀਆਂ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਭਾਊ ਅਨੋਖ ਸਿੰਘ ਹੋਣਾ ਦੇ ਕੋਲ ਦੋਸਤੋ ਅੱਜ ਪਹੁੰਚੇ ਆਪਾਂ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਬਹੁਤ ਵਧੀਆ ਚੰਗੇ ਨਗੀਨੇ ਦਿਖਾਉਣੇ ਆ। ਪਸ਼ੂ ਹਰ ਵਾਰ ਜਿਹੜੇ ਦੋਸਤੋ ਚੰਗੇ ਹੁੰਦੇ ਆ, ਪਰ ਅੱਜ ਕੁਝ ਵੱਖਰੇ, ਕੁਝ ਚੰਗੇ ਸਪੈਸ਼ਲ ਪਸ਼ੂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਕੋਈ ਦੋ ਮੱਝਾਂ ਤੇ ਦੋ ਤਕਰੀਬਨ ਵਹਿੜਾਂ ਹੋਣਗੀਆਂ। ਠੀਕ ਆ, ਵਹਿੜਾਂ ਵੀ ਕਾਫੀ ਸੋਹਣੀਆਂ ਨੇ, ਕਮਾਲ ਦੀਆਂ ਵਹਿੜਾਂ ਨੇ, ਪਰ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ, ਬਹੁਤ ਖੂਬਸੂਰਤ ਭਾਊ ਹੁਣਾਂ ਨੇ ਬਿਲਕੁਲ ਲਿਆਂਦੀ ਆ, ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਕਾਫੀ ਵੀਰਾਂ ਨੂੰ ਪਸੰਦ ਆਊਗੀ ਝੋਟੀ। ਪੂਰਾ ਰਿਕਾਰਡ ਪੁੱਛਾਂਗੇ ਕੀ ਮਿਲਕ ਰਿਕਾਰਡ ਆ ਦੋਸਤੋ ਪਿਛਲੇ ਸੂਬਿਆਂ ਦਾ ਇਸ ਝੋਟੀ ਦਾ। ਸੋ ਪੂਰੀ ਡਿਟੇਲ ਜਾਣਨ ਦੇ ਲਈ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ, ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਉਹ ਤੁਹਾਨੂੰ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਤੇ ਨੌਸ਼ਹਿਰੇ ਪੰਨੂਆਂ ਤੋਂ ਦੋਸਤੋ ਪੰਜ ਕਿਲੋਮੀਟਰ ਦੀ ਦੂਰੀ ਆ ਢੋਟੀਆਂ ਪਿੰਡ ਦੀ, ਸੇਰੋਂ ਤੋਂ ਪੰਜ ਕਿਲੋਮੀਟਰ ਦੀ ਦੂਰੀ ਆ। ਠੀਕ ਆ, ਸੋ ਗੱਲਬਾਤ ਆਪਾਂ ਭਾਊ ਅਨੋਖ ਸਿੰਘ ਹੋਣਾ ਨਾਲ ਕਰਨੀ ਆ। ਠੀਕ ਆ ਜੀ, ਨਾਲ ਮੇਰੇ ਬਿਲਕੁਲ ਉਹਨਾਂ ਦਾ ਲੜਕਾ ਵੀਰ ਗੁਰਲਾਲ ਵੀ ਖੜਾ, ਸੋ ਪੂਰੀ ਗੱਲਬਾਤ ਆਪਾਂ ਕਰ ਲਾਂਗੇ। ਆਓ ਚੱਲਦੇ ਹਾਂ ਜੀ। ਸੋ ਦੋਸਤੋ ਅੱਜ ਤੀਹ ਅਕਤੂਬਰ ਨੂੰ ਇਹ ਕਵਰੇਜ ਕਰਦੇ ਆਪਾਂ। ਕੱਲ ਨੂੰ ਦੋਸਤੋ ਮਾਰਨਿੰਗ ਛੇ ਵਜੇ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਪਸ਼ੂ ਜਿਹੜਾ ਪਸੰਦ ਆਊਗਾ, ਨਰਕ ਪਰਖਾ ਤਸੱਲੀ ਆ, ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕਰ ਲਿਓ। ਠੀਕ ਆ ਜੀ, ਸੇਲ ਪਰਚੇਜ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਜਾਂਦੇ ਰਹਿੰਦੇ ਆ, ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਆਜੋ ਕਰਦੇ ਹਾਂ ਗੱਲਬਾਤ।
ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿੰਘ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਠੀਕ ਠਾਕ। ਮੇਰੇ ਭੈਣ ਭਰਾ ਸਾਰਿਆਂ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਮਹਾਰਾਜ ਚੜ੍ਹਦੀ ਕਲਾ ਕਰੇ ਸਾਰਿਆਂ ਦੀ, ਮਹਾਰਾਜ ਕਿਰਪਾ ਕਰੇ।
ਠੀਕ ਆ ਜੀ। ਹੋਰ ਭਾਊ ਜੀ, ਸਿਹਤਾਂ ਰਾਜੀ ਰੂਜੀ?
ਹਾਂ ਠੀਕ ਠਾਕ, ਸਿੱਧਾ ਰਾਜ ਸਿੰਘ ਠੀਕ ਠਾਕ, ਮਹਾਰਾਜ ਕਿਰਪਾ ਕਰੇ, ਠੀਕ ਆ।
ਠੀਕ ਆ ਜੀ, ਠੀਕ ਆ। ਗਰਲਾਲ ਬਾਈ, ਕੀ ਹਾਲ ਨੇ?
ਬਸ ਆਨੰਦ ਆ, ਬਾਬੇ ਨਾਨਕ ਦੀ ਮਿਹਰ ਆ ਤੇ ਕਿਰਪਾ ਬਾਬੇ ਦਾਦੇ ਦੀ।
ਬਹੁਤ ਵਧੀਆ ਗੱਲ ਆ। ਅੱਛਾ, ਅੱਜ ਗਰਲਾਲ ਤੇ ਭਾਊ ਅੱਜ ਕਿੰਨੇ ਪਸ਼ੂ ਆਪਣੇ ਕੋਲ ਵਿਕਾਊ ਆ?
ਅੱਜ ਆਪਣੇ ਕੋਲ ਦੋ ਮੱਝਾਂ ਵਾਂ ਤੇ ਦੋ ਗਾਵਾਂ ਵੀਰ ਜੀ।
ਹਾਂਜੀ
ਹਾਂਜੀ, ਇੱਕ ਮੱਝ ਸੂਈ ਆ ਤੇ ਇੱਕ ਗੱਭਣ ਆ, ਇੱਕ ਗਾਂ ਵੀ ਸੂਈ ਆ ਤੇ ਇੱਕ ਗੱਭਣ ਆ।
ਹਾਂਜੀ, ਠੀਕ ਆ ਜੀ।
ਹਾਂਜੀ, ਚਾਰ ਨਾਗ ਆ।
ਚਾਰ ਨਾਗ ਆ ਜੀ।
ਹਾਂਜੀ ਵੀਰ ਜੀ।
ਐਰਕੀ ਗਿਫਟ ਵੀ ਲਿਆਂਦਾ ਆ ਆਪਾਂ ਦੀਵਾਲੀ ਦਾ,
ਅੱਛਾ ਜੀ,
ਹਾਂਜੀ
ਵਿਖਾਵਾਂਗੇ ਐਰਕੀ ਭਰਾਵਾਂ ਸਾਰਿਆਂ ਨੂੰ, ਭੈਣਾਂ ਸਾਰਿਆਂ ਨੂੰ।
ਅੱਛਾ ਜੀ। ਲਓ ਜੀ, ਇੱਕ ਬਹੁਤ ਵਧੀਆ ਚੰਗਾ ਨਗੀਨਾ ਜਿਹੜਾ ਦੋਸਤੋ ਸਾਹਮਣੇ ਤੁਸੀਂ ਦੇਖ ਰਹੇ ਜੇ, ਫੁਲਕਾਰੀ ਪਾ ਕੇ ਪੂਰਾ ਡੈਕੋਰੇਟ ਕੀਤਾ ਗਿਆ। ਕਾਫੀ ਸੋਹਣੀ ਮੱਝ ਆ, ਝੋਟੀ ਆ, ਪਸੰਦ ਆਊਗੀ। ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ, ਝੋਟੀ ਕਾਫੀ ਸੋਹਣੀ ਆ, ਕਾਬਲੇ ਤਾਰੀਫ ਆ। ਪੂਰੀ ਗੱਲਬਾਤ ਕਰਾਂਗੇ ਪਿਛਲੇ ਸੂਬਿਆਂ ਦਾ ਕੀ ਰਿਕਾਰਡ ਹੈ ਇਸ ਝੋਟੀ ਦਾ ਜੀ। ਅੱਛਾ ਭਾਊ ਜੀ, ਅੱਜ ਚਾਰ ਪਸ਼ੂ ਆ, ਉਹਨਾਂ ਦੇ ਵਿੱਚੋਂ ਇੱਕ ਆਪਣੇ ਕੋਲੇ ਝੋਟੀ ਆਈ ਹੈ ਜੀ।
ਹਾਂਜੀ ਵੀਰ ਜੀ। ਹਾਂਜੀ, ਇਹ ਝੋਟੀ ਆ। ਹਾਂਜੀ
ਅੱਛਾ ਭਾਊ ਜੀ, ਕਾਫੀ ਸੋਹਣੀ ਝੋਟੀ ਆ, ਕਾਬਲੇ ਤਾਰੀਫ ਆ।
ਹਾਂਜੀ।
ਕੀ ਬੈਕਗ੍ਰਾਉਂਡ ਇਹਦਾ, ਕੀ ਰਿਕਾਰਡ ਆ ਜੀ?
ਇਹਦਾ ਵੀਰ ਜੀ ਬੈਕਗ੍ਰਾਉਂਡ ਇਸ ਤਰ੍ਹਾਂ ਵਾ, ਜਾਣੀ ਕਿ ਇਹ ਅਠਾਰਾਂ ਕਿਲੋ ਇਹਨੇ ਦਿੱਤਾ ਵਾ ਪਹਿਲੇ ਸੂਏ, ਤੇ ਐਰਕਾ ਤੀਜੇ ਸੂਏ ਸੂਣਾ ਵਾ, ਦੂਜੇ ਸੂਏ ਵੀਹ ਤੋਂ ਵੀ ਬਾਹਰ ਗਈ ਆ।
ਜੀ। ਅੱਛਾ ਜੀ
ਐਰਕਾ ਜਾਣੀ ਕਿ ਇਹਦੀ ਮੀਤ ਆ ਮਲ ਜਾਣੀ ਕਿ ਨਾ ਇੱਕੀ ਦੇਵੇ ਬਾਈ ਕਿਲੋ ਦੇਵੇ।
ਜੀ।
ਤੇ ਜੇ ਤੇ ਆਪਣੇ ਘਰੇ ਕੋਈ ਸੂ ਪੈਂਦੀ ਆ ਤੇ ਫੇਰ ਆਪਾਂ ਕੋਈ ਅੱਠ ਦਸ ਦਿਨ ਰਹਿੰਦੀ ਆ ਤੇ ਫੇਰ ਆਪਾਂ ਅਠਾਰਾਂ ਤੋਂ ਜਾਣੀ ਕਿ ਵੱਧ ਚੋ ਕੇ ਵਿਖਾਵਾਂਗੇ।
ਹਾਂਜੀ ਜੀ।
ਤੇ ਜੇ ਗੱਭਣ ਲੈ ਜਾਂਦਾ ਤੇ ਫੇਰ ਤੇ ਅਗਲੇ ਦੀ ਸੇਵਾ ਦੀ ਗੱਲ ਆ ਨਾ।
ਹੂੰ ਲ
ਹਾਂਜੀ,
ਬਾਕੀ ਸੰਧੂ ਸਾਹਿਬ, ਹੁਣ ਮੌਕੇ ਦਾ ਰੇਟ ਆਪਾਂ ਉਸ ਹਿਸਾਬ ਨਾਲ ਕਰਾਂਗੇ, ਜੇ ਆਪਾਂ ਸਵਾ ਕੇ ਦੁੱਧ ਪੂਰਾ ਕਰਕੇ ਦਵਾਂਗੇ ਫਿਰ ਉਸ ਹਿਸਾਬ ਨਾਲ ਆਪਣਾ।
ਜੇ ਆਪਾਂ ਵੀਹ ਬਾਈ ਤੇਈ ਕਿਲੋ ਦੁੱਧ ਚਵਾਉਂਦੇ ਆ ਫੇਰ ਰੇਟ ਉਸ ਹਿਸਾਬ ਨਾਲ ਹੋਊਗਾ।
ਬਿਲਕੁਲ ਜੀ,
ਹਾਂਜੀ,
ਮੱਝ 'ਚ ਕੋਈ ਕਮੀ ਪੇਸ਼ੀ ਨਹੀਂ ਆ ਤੇ।
ਬਿਲਕੁਲ।
ਮੈਂ ਤੇ ਇਹ ਆ ਨਾ ਰਾਜ ਸਿਆਂ, ਕਿੱਡਾ ਕੁ ਕਰਮ ਵਾਲਾ ਘਰ ਹੋਊ ਜਿਹਦੇ ਘਰੇ ਮੱਝ ਜਾਣੀ ਆ।
ਵਾਹ ਜੀ ਵਾਹ,
ਹਾਂ, ਬਹੁਤ ਜ਼ਿਆਦਾ ਕਰਮ ਵਾਲਾ ਘਰ ਹੋਊ ਜਿਹੜੇ ਘਰੇ ਮੱਝ ਜਾਣੀ ਆ। ਜਾਣੀ ਕਿ ਇਹਦੀ ਚਵਾਈ ਇਹਦੀ ਮੈਂ ਮਤਲਬ ਮੂੰਹ ਦੇ ਨਾਲ ਤਾਰੀਫ ਨਹੀਂ ਕਰ ਸਕਦਾ।
ਵਾਕਈ ਬਿਲਕੁਲ
ਜਿਹੜਾ ਜੱਟ ਲੈ ਜਾਊਗਾ, ਜੇ ਉਹਨੇ ਫੋਨ ਹੀ ਨਾ ਕੀਤਾ ਤੇ ਵਪਾਰ ਛੱਡ ਦੂੰਗਾ, ਜੇ ਇਹਦੀ ਤਾਰੀਫ ਨਾ ਕੀਤੀ ਤੇ ਵਪਾਰ ਕਰਨ ਨੂੰ ਛੱਡ ਦੂੰ ਮੈਂ।
ਠੀਕ ਹੈ ਜੀ। ਵਾਹ ਜੀ ਵਾਹ, ਵੀ ਇੰਨੀ ਜ਼ਿਆਦਾ ਖੂਬਸੂਰਤ, ਇੰਨੀ ਜ਼ਿਆਦਾ ਚੰਗੀ ਉਮੀਦ ਆਪਾਂ ਇਸ ਤੋਂ ਕਰਦੇ ਹਾਂ।
ਇਹੋ ਜੀ ਮੱਝ ਮਾਲਕ ਨੇ ਦਿੱਤੀ ਏ। ਹਾਂਜੀ, ਇੰਨੀ ਜ਼ਿਆਦੀ ਮਤਲਬ ਦੁੱਧ ਦੀ ਗੱਲਾਂ ਹੀ ਗਾਂਹ ਵਾਂ ਤੇ ਇੰਨੀ ਜ਼ਿਆਦੀ ਰੱਬ ਨੇ ਇਹਨੂੰ ਸੁੰਦਰਤਾ ਲਾਈ ਆ, ਤੇ ਕਿਤੇ ਨਾ ਅੱਧਾ ਘੰਟਾ ਲਾ ਕੇ ਰੱਬ ਨੇ ਇਹਨੂੰ ਵਿਹਲੇ ਬਹਿ ਕੇ ਹੀ ਰੂਪ ਦਿੱਤਾ।
ਹਾਂ, ਵਾਹ ਜੀ ਵਾਹ।
ਹਾਂਜੀ,
ਸੋ ਝੋਟੀ ਮੱਝ ਕੋਈ ਵੀਰ ਮੰਨ ਸਕਦਾ, ਤੀਜਾ ਸੂਆ ਜਿਹੜਾ ਹੁਣ ਦੋਸਤੋ ਇਹ ਸੂਣੀ ਆ। ਠੀਕ
ਤੀਜਾ ਸੂਆ ਪਿਓਰ, ਤੀਜੇ ਤੋਂ ਚੌਥਾ ਸੂਆ ਨਹੀਂ ਗਾਏ।
ਠੀਕ ਆ ਜੀ।
ਹਾਂਜੀ, ਕਿਉਂ ਆਪਾਂ ਮਤਲਬ ਦੂਜਾ ਆਖੀ ਰਾਜ ਸਿੰਘ ਗੱਲ ਨਹੀਂ ਫੱਬਦੀ, ਜੋ ਹੈਗਾ ਆਪਾਂ ਉਹ ਦੱਸਣਾ ਰਾਜ ਸਿੰਘ।
ਤੇ ਬਿਲਕੁਲ।
ਹਾਂਜੀ
ਅੱਛਾ, ਜਿੱਦਾਂ ਹੁਣ ਆਪਾਂ ਬਿਲਕੁਲ ਘਰੋਂ ਲੈ ਕੇ ਆਂਦੀ ਆ, ਉਹਨਾਂ ਕੋਈ ਆਪਾਂ ਨੂੰ ਬਿਲਕੁਲ ਗਿਣਤੀ ਮਿੰਤੀ ਵਾਲੇ ਕੋਈ ਦਿਨ ਦੱਸੇ ਹੋਣਗੇ ਵੀ ਦੋ ਦਿਨ, ਚਾਰ ਦਿਨ?
ਹਾਂਜੀ ਵੀਰ ਜੀ। ਦਿਨ ਇਹਦੇ ਜਾਣੀ ਕਿ ਮਤਲਬ ਸਾਨੂੰ ਤਿੰਨ ਚਾਰ ਦਿਨ ਹੋ ਗਿਆ, ਉਦੋਂ ਆਂਦੇ ਸੀ ਅੱਠ ਦਿਨ ਇਹਦੇ ਰਹਿੰਦੇ ਆ, ਤੇ ਅੱਜ ਇਹਦੇ ਲਾਲਾ ਹਿਸਾਬ ਰਾਜ ਸਿਆਂ ਚਾਰ ਪੰਜ ਦਿਨ, ਜਾਣੀ ਕਿ ਚਾਰ ਦਿਨ ਤੋਂ ਉਤਰ ਨਹੀਂ ਤੇ ਦੋ ਉੱਤੇ ਵੀ ਖੜ ਸਕਦੀ ਆ, ਜਾਣੀ ਕਿ ਪੰਜਵੇਂ ਛੇਵੇਂ ਦਿਨ ਨੂੰ ਮਤਲਬ ਸੁੰਦੀ ਆ, ਦਿਨ ਚਾਰ ਕਜੇ ਕੱਢਦੀ ਆ ਰਾਜ ਸਿਆਂ।
ਹਾਂਜੀ, ਹਾਂ ਜੀ, ਠੀਕ ਹੈ ਜੀ।
ਹਾਂਜੀ
ਸੋ ਬਹੁਤ ਵਧੀਆ ਦੋਸਤੋ, ਕਮਾਲ ਦਾ ਪਸ਼ੂ ਧਨ ਆ, ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾਉਣੇ ਆ।
ਹਾਂਜੀ
ਸੋ ਰਿਕਾਰਡ ਕਾਫੀ ਤਸੱਲੀ ਭਾਊ ਅਨੋਖ ਸਿੰਘ ਹੋਣਾ ਵੱਲੋਂ ਦਿੱਤੀ ਜਾਂਦੀ ਆ, ਠੀਕ ਹੈ ਜੀ, ਕਿਉਂਕਿ ਪਿੱਛੋਂ ਜਿਹੜੇ ਭਰੋਸੇਯੋਗ ਗੱਲ ਕਹੀ ਗਈ ਹੈ, ਦੱਸੀ ਗਈ ਹੈ।
ਜਾਣੀ ਕਿ ਰਾਜ ਜਾਣੀ ਕਿ ਰਾਜ ਸਿਆਂ ਇਹੋ ਜਿਹੀਆਂ ਚੀਜ਼ਾਂ ਤੇ ਪੈਸੇ ਨਾਲ ਵੀ ਨਹੀਂ ਰਾਜ ਸਿਆਂ ਨਹੀਂ ਮਿਲਦੀਆਂ। ਪੈਸੇ ਨਾਲ, ਪੈਸੇ ਤੇ ਹਰ ਇੱਕ ਹੀ ਜੇਬ ਭਰੀ ਫਿਰਦਾ, ਪੈਸੇ ਦੇ ਕਈ ਗਏ ਤੇ ਕਈ ਆਏ।
ਹਾਂ,
ਇਹੋ ਜਿਹੀ ਸ਼ੈ ਰਾਜ ਸਿਆਂ ਪੈਸੇ ਨਾਲ ਨਹੀਂ ਮਿਲਦੀ।
ਨਹੀਂ ਮਿਲਦੀ, ਸਹੀ ਗੱਲ ਆ,
ਹਾਂ,
ਬਾਕੀ ਸੰਧੂ ਸਾਹਿਬ ਇਹ ਦਿਲ ਕੱਢ ਕੇ ਸੌਦਾ ਕੀਤਾ।
ਸਹੀ, ਕੋਈ ਸ਼ੱਕ ਨਹੀਂ। ਹਾਂ
ਮੈਂ ਤੇ ਇਹ ਗੱਲ
ਬਾਪੂ ਦੀ ਜ਼ਿੰਦਗੀ ਵੀ ਏਡੀ ਮੱਝ ਨਹੀਂ ਬਾਪੂ ਨੇ ਖਰੀਦੀ ਤੇ ਮੈਂ ਵੀ ਨਹੀਂ ਖਰੀਦੀ। ਤੇ ਜਿੰਨੇ ਲੈਣੀ ਦਿਲ ਕੱਢ ਕੇ ਹੀ ਸੌਦਾ ਕਰੋ, ਇਹ ਉਤਰਾ ਸੌਦਾ ਕਰਨ ਵਾਲੀ ਮੱਝ ਨਹੀਂ ਆ।
ਬਿਲਕੁਲ, ਹਾਂ ਸਹੀ ਆ,
ਰਾਜ ਸਿਆਂ ਯਕੀਨ ਕਰੀ, ਮੇਰੀ ਨਾ ਚੁਰੰਜਾ ਸਾਲ ਉਮਰ ਹੋ ਗਈ ਆ, ਮੈਂ ਜ਼ਿੰਦਗੀ 'ਚ ਆਪਦੇ ਘਰੇ ਨਾ ਲਿਆਂਦੀ ਤੇ ਰਾਹ ਗਲੀ ਵੀ ਇਹੋ ਜਿਹੀ ਮੱਝ ਨਹੀਂ ਰਾਜ ਸਿਆਂ ਵੇਖੀ।
ਹਾਂਜੀ। ਨਹੀਂ, ਬ- ਮੱਝ ਵੇਖੋ ਜੀ, ਆਪਾਂ ਸਾਹਮਣੇ ਦਿਖਾ ਰਹੇ ਹਾਂ ਮੱਝ,
ਹਾਂਜੀ, ਅਜੇ ਲਾ ਲਓ ਸਾਹਿਬ ਗਾਵਾਂ ਵਾਲਾ ਚੱਡਾ ਹੁਣੇ ਲਈ ਫਿਰਦੀ ਤੇ ਜੇ ਚਾਰ ਪੰਜ ਦਿਨ ਕੱਢਦੀ ਆ ਤੇ ਸੀਲ ਤੇ ਐਡੀ ਕਿ ਜਿੱਥੇ ਮਰਜ਼ੀ ਸੰਗਲ ਉੱਤੇ ਸੁੱਟ ਦੋ ਤੇ ਉੱਥੇ ਹੀ ਖਲੋ ਜਾਂਦੀ ਆ
ਬਿਲਕੁਲ ਵੀ ਠੰਡੀ ਧੀਰੀ ਇੰਨੀ ਕਾ।
ਵਿਖਾਉਣੇ ਆਪਾਂ ਪੂਰਾ।
ਮਲਪੂਰੀ ਦੇ।
ਲਓ ਜੀ, ਸੋ ਕਮਾਲ ਦੀ ਇਹ ਜਿਹੜੀ ਦੋਸਤੋ ਮੱਝ ਆ, ਕਮਾਲ ਦਾ ਪਸ਼ੂ ਧਾਨਾ, ਠੀਕ ਆ, ਬਹੁਤ ਸੋਹਣੀ ਆ, ਕਾਬਲੇ ਤਾਰੀਫ ਆ, ਜਿੰਨੀ ਵੀ ਤਾਰੀਫ ਕਰ ਲਓ ਉਨੀ ਥੋੜੀ ਆ। ਆਰਡਰ ਕੁਆਲਿਟੀ ਕਾਫੀ ਬੈਸਟ ਆ, ਬਿਲਕੁਲ ਘੜ ਘੜ ਕੇ ਥਣ ਲੱਗਾ, ਠੀਕ ਆ।
ਤੇ ਬਾਕੀ ਜਿਹੜੇ ਵੀ ਜਿਹੜੇ ਵੀਰ ਨੇ ਖੜਨੀ ਆ, ਜਿਹਦੇ ਘਰੇ ਦਾ ਨੌਗਾ ਵਾ, ਜਾਣੀ ਕਿ ਉਹ ਆਂਢ ਗੁਆਂਢ ਵੀ ਜੇ ਲੱਡੂ ਨਾ ਵੰਡੇ ਤੇ ਉਹਨੂੰ ਮੱਝ ਖੜਨ ਦਾ ਰਾਜ ਸਿਆਂ ਫਾਇਦਾ ਕੋਈ ਨਹੀਂਗਾ। ਕਿਉਂ ਜੇ ਇੰਨੀ ਰਕਮ ਲਾਉਣੀ ਆ, ਜੇ ਪੰਜ ਸੌ ਹੋਰ ਵੀ ਲਾ ਦੂਗਾ, ਇੱਕ ਸੌ ਵੀਹ ਦਾ ਡੱਬਾ ਆ ਜਾਂਦਾ ਵਾ, ਤੇ ਉਹਨੂੰ ਜਿੰਨੇ ਸਕੇ ਸੋਦਰੇ ਆ ਡੱਬੇ ਵੰਡਣੇ ਚਾਹੀਦੇ ਆ।
ਸਹੀ ਆ, ਸਹੀ ਆ, ਹਾਂ ਹਾਂਜੀ, ਚਾਹੀਦੇ ਆ।
ਹਾਂਜੀ ਹਾਂਜੀ, ਮਤਲਬ ਇਹਦੀ ਮੈਂ ਤਾਰੀਫ ਮੂੰਹ ਦੇ ਨਾਲ ਰਾਜ ਸਿਆਂ ਕਰ ਨਹੀਂ ਸਕਦਾ।
ਵੇਖੋ ਜੀ ਕਮਾਲ ਦਾ ਪਸ਼ੂ ਧਾਨਾ, ਠੀਕ ਆ ਜੀ। ਸੋ ਕਾਫੀ ਇਹ ਰੇਂਜ ਰੋਵਰ ਆ, ਠੀਕ ਹੈ ਜੀ,
ਹਾਂਜੀ, ਮਾਲਕ ਨੇ ਕਿੱਡੀ ਕੁ ਇਹਦੀ ਸੁੰਦਰਤਾ ਲਾਈ ਆ, ਮੈਨੂੰ ਤੇ ਕੋਈ ਸਮਝਣੋਂ ਬਾਹਰ ਆ। ਮਤਲਬ ਇਹਨੂੰ ਸੁੰਦਰਤਾ ਜਿਹੜੀ ਲਾਈ ਆ ਨਾ, ਇਹਦੇ ਸੁੰਦਰਤਾ ਜਿਹੜੀ ਆ ਨਾ, ਇਹ ਤੇ ਰੱਬ ਨੇ ਵਿਹਲੇ ਬਹਿ ਕੇ ਰੂਪ ਇਹਦਾ ਬਣਾਇਆ।
ਬਿਲਕੁਲ ਜੀ, ਵਾਹ ਜੀ ਵਾਹ। ਸੋ ਕਾਫੀ ਸੋਹਣੀ,
ਅਜੇ ਆਪਣੇ ਘਰੇ ਦੋ ਕੀ ਦਿਨ ਹੋਏ ਆਈ ਨੂੰ ਤੇ ਕੋਈ ਲਸ਼ੂ ਲਸ਼ੂ ਨਹੀਂ ਕਰਦੀ, ਕੋਈ ਭੱਜਦੀ ਨੱਠਦੀ ਨਹੀਂ ਆ।
ਰਾਜ ਸਿਆਂ ਜੀ ਕਰਦਾ ਗੇੜੇ ਕਢਾਈ ਜਾਈਏ, ਹੈਂ ਇੱਕ ਗੇੜਾ ਤੇ ਹੋਰ ਐ ਫੁਲਕਾਰੀ ਲਾ ਦਿੱਤੋ ਬਸ।
ਹਾਂ ਵਾਹ ਜੀ ਵਾਹ ਜੀ। ਵੇਖੋ ਜੀ ਆਪਣੇ ਆਪ ਕਰਨਾ ਹੈ, ਨਹੀਂ ਨਹੀਂ, ਆਹ ਦੇਖੋ, ਠੀਕ ਆ,
ਹਾਂਜੀ, ਬਸ
ਆਹ ਦੇਖੋ ਜੀ ਪਿੱਠ ਪੁੜਾ ਦੇਖੋ ਦੋਸਤੋ, ਸੁੰਦਰਤਾ ਦੇਖੋ, ਬਿਲਕੁਲ ਬਲੈਕ, ਸ਼ਾਹੀ ਸ਼ੂਈ ਬਹੁਤ ਜ਼ਿਆਦੀ ਹੈ ਮੱਝ ਦੇ ਵਿੱਚ, ਅਡਰ ਕੁਆਲਿਟੀ ਕਾਫੀ ਖੂਬਸੂਰਤ ਆ।
ਕਰਮ ਵਾਲੀ ਦਾ ਇੱਕ ਥੜੇ ਤੇ ਗੇੜਾ ਰਾਜ ਸਿਆਂ ਕਢਾਉਣਾ ਹੈ
ਮੈਂ ਨਾ ਜ਼ਰੂਰ ਬਣਦਾ ਜੀ। ਵੇਖੋ ਜੀ
ਬਸ।
ਇਹਨਾਂ ਕਰਕੇ ਆਪਣੇ ਘਰ-ਬਾਰ ਚੱਲਦੇ ਆ ਜੀ।
ਆ
ਲਓ ਜੀ, ਹਾਂ ਬਿਲਕੁਲ ਜੀ ਬਿਲਕੁਲ,
ਬਾਬਾ ਨਾਨਕ ਮਿਹਰ ਕਰੇ, ਜਿਹਦੇ ਘਰੇ ਵੀ ਜਾਵੇ ਲੈਣੀਆਂ ਕਰੇ ਵਾਹਿਗੁਰੂ।
ਮੈਂ ਨਾ ਉਹ ਆਪਣੇ ਸਾਕਾਂ ਨੂੰ ਵਰਤੂਗਾ ਤੇ ਜਿਹਦੇ ਘਰੇ ਜਾਊਗੀ।
ਹਾਂ ਬਿਲਕੁਲ।
ਬਸ ਬਸ ਬਸ।
ਸੋ ਕਾਫੀ ਸੋਹਣੀ ਆ ਜਿਹੜੀ ਦੋਸਤੋ, ਤਾਰੀਫ ਕਰਨੀ ਬਣਦੀ ਹੈ, ਬਹੁਤ ਚੰਗਾ ਪਸ਼ੂ ਧੰਨ ਆ। ਕੋਈ ਵੀਰ ਇੱਥੇ ਆਣ ਕੇ ਦੇਖੂਗਾ ਯਾਰ ਤਸੱਲੀ ਨਾ ਹੋਈ ਤੇ ਫਿਰ ਸਵਾਦ ਕੀ ਆਇਆ, ਠੀਕ ਆ। ਸਪੇਸ ਕਾਫੀ ਕਮਾਲ ਦੀ ਆ, ਚੌਂ ਥਣਾਂ ਦੀ ਸਪੇਸ ਵੇਖੋ ਤੁਸੀਂ, ਠੀਕ ਆ ਜੀ। ਤੇ ਬਿਲਕੁਲ ਜਿੱਦਾਂ ਭਾਊ ਅਨੋਖ ਸਿੰਘ ਕਹਿੰਦਾ ਵੀ ਬਿਲਕੁਲ ਅੰਗ ਪੈਰ ਘੱਟ ਘੱਟ ਕੇ ਲਾਇਆ, ਵੀ ਵਿਹਲੇ ਬਹਿ ਕੇ ਚੀਜ਼ ਬਣਾਈ ਹੁੰਦੀ ਆ ਜਿਵੇਂ, ਉਹ ਗੱਲਬਾਤ ਆ।
ਹਾਂਜੀ ਹਾਂਜੀ, ਬਹੁਤ ਰਾਜ ਸਿਆਂ ਮਤਲਬ ਇਹਦੀ ਤਾਰੀਫ ਤੇ ਮਤਲਬ ਕੀ ਕਰਨੀ ਆ, ਮਤਲਬ ਕੋਈ ਗਿੱਠ ਗਿੱਠ ਥਾਣੀ ਗਿੱਠ ਗਿੱਠ ਹੀ ਵਿਰਲ, ਕੋਈ ਬਾਈ ਛਾਈ, ਕੋਈ ਗੱਲ ਬਾਤ ਹੀ ਨਹੀਂ ਤੇ ਯਾਨੀ ਕਿ ਤੁਸੀਂ ਸੋਚੋ ਜੇ ਚਾਰ ਦਿਨ ਲੱਗ ਗਈ ਤੇ ਮੇਰੇ ਹਿਸਾਬ 'ਚ ਇੱਕ ਗਿੱਠ ਬਾਹਰ ਚੱਡਾ ਲਈ ਫਿਰੂਗੀ।
ਵਾਹ ਜੀ ਵਾਹ, ਵਾਹ ਜੀ ਵਾਹ, ਖੂਬਸੂਰਤ, ਹਾਂ ਠੀਕ ਆ।
ਹਾਂਜੀ
ਤੇ ਪੂਰੀ ਖਬਰਦਾਰ ਲਾਜਵਾਬ, ਠੀਕ ਆ
ਹਾਂਜੀ,
ਬਹੁਤ ਸੀਲ ਆ ਦੇ।
ਜੀ, ਪੂਰੀ ਲਾਜਵਾਬ।
ਯਾਨੀ ਕਿ ਇਹ ਗਾੜੀਆਂ ਮਾੜਾ ਜਿਹਾ ਇਧਰਲੇ ਪਾਸੋਂ ਵੀ ਤੁਸੀਂ ਭੈਣ ਭਰਾਵਾਂ ਨੂੰ ਵਿਖਾ ਦਿਓ, ਗਾੜੀਆਂ ਵੀ ਮਲਥਾਨ ਵਿਰਲ ਸਭ ਕੁਛ ਐ, ਮਤਲਬ ਕੋਈ ਕਿਸੇ ਗੱਲੋਂ ਨਾ ਛੱਡ ਛੱਡੀ ਪੁੱਤ।
ਆਹ ਦੇਖੋ ਜੀ,
ਹਾਂਜੀ, ਬਸ ਬਸ।
ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ, ਠੀਕ ਆ, ਆਹ ਕਰੋ ਚੈੱਕ।
ਛਿੱਟੇ ਨਾ ਪਾਏ, ਹੁਣ ਪਿੱਛੋਂ ਮਾੜਾ ਜਿਹਾ ਵਿਖਾ ਦਿਓ ਕਰਾਂ।
ਇਹ ਵੀਰ ਖਿਡਾਰੀ ਆ, ਬਿਲਕੁਲ ਪਾਰਖੂ ਆ, ਸੋ ਕਾਫੀ ਕਾਬਲੇ ਤਾਰੀਫ ਹੈ। ਅੱਛਾ, ਇਹਦਾ ਭਾਊ ਜੀ ਫਿਰ ਇੱਕ ਡਿਮਾਂਡ ਆ, ਮੰਨ ਲਓ ਵੀ ਇਹ ਅੱਜ ਆਪਾਂ ਸੇਲ ਕਰਦੇ ਆ, ਕੀ ਡਿਮਾਂਡ ਇਹਦੀ?
ਜੇ ਤੇ ਰਾਜ ਸਿਆਂ ਆਪਾਂ ਅੱਜ ਸੇਲ ਕਰਦੇ ਆ ਉਹ ਮੁੱਲ ਹੋਰ, ਜੇ ਆਪਾਂ ਸੂਈ ਸਵਾਈ ਦਾ ਕੋਈ ਦੁੱਧ ਦਿੰਦੇ ਆਪਾਂ ਅਠਾਰਾਂ ਵੀਹ ਕਿਲੋ ਚੋ ਕੇ ਉਹ ਮੁੱਲ ਹੋਰ ਹੋਊਗਾ।
ਹਾਂਜੀ,
ਇਹ ਆਪਾਂ ਉਸ ਤਰ੍ਹਾਂ ਤੇ ਮਤਲਬ ਭਾਵੇਂ ਇਹਦਾ ਡੇਢ ਕਰੀ ਜਾਈਏ, ਹੂੰ ਚਾਲੀ ਕਰੀ ਜਾਈਏ ਇੱਕ, ਇਹ ਜਿਹੜੀ ਆਪਾਂ ਦੇਣੀ ਆ ਹਾਂ ਨਾ ਇੱਕ ਪੈਂਤੀ ਦੀ ਦੇਣੀ ਆ, ਇੱਕ ਪੈਂਤੀ ਦੀ ਹਾਂ ਨਾ ਦੇਣੀ ਆ।
ਆਹ ਹਾਂ, ਇੱਕ ਪੈਂਤੀ ਦੀ। ਠੀਕ ਆ ਜੀ।
ਹਾਂਜੀ
ਸੋ ਕਾਫੀ ਸੋਹਣੀ ਦੋਸਤੋ ਜਿਹੜੀ ਮੱਝ ਆ, ਠੀਕ ਆ ਜੀ, ਚੰਗਾ
ਹਾਂਜੀ।
ਇੱਕ ਪੈਂਤੀ ਚੋਂ ਹਜ਼ਾਰ ਰੁਪਇਆ ਛੋਟ ਕਰਾਂਗੇ ਦਿਲ ਖੁੱਲੇ ਨਾਲ।
ਪਸ਼ੂ ਧਨ। ਹਾਂ
ਤੇ ਇਸ ਤਰ੍ਹਾਂ ਵਾ ਕੋਈ ਵੀਰ ਆਪਾਂ ਰੇਟ ਦੱਸਤਾ, ਆਪਾਂ ਰੇਟ ਉਹੀ ਦੱਸਦੇ ਜੋ ਲੈਣਾ ਹੁੰਦਾ।
ਜੀ,
ਕੋਈ ਬਹੁਤੋਂ ਦੂਰੋਂ ਹੀ ਹੋਵੇ ਵੀਰ ਤੇ ਕੋਈ ਦੋ ਹਜ਼ਾਰ ਕਰ ਦਾਂਗੇ, ਪਰ ਆਪਾਂ ਜੋ ਰੇਟ ਲੈਣਾ ਹੁੰਦਾ ਉਹੀ ਕਰਦੇ ਆ।
ਹਾਂ
ਕਈ ਵੀਰ ਫੋਨ ਲਾ ਕੇ ਫੇਰ ਰੇਟ ਕਰਨ ਡੈ ਪੈਂਦੇ। ਮੈਂ ਇਹੋ ਬੇਨਤੀ ਕਰਦਾ ਵਾਂ, ਜੋ ਆਪਾਂ ਰੇਟ ਦੱਸਦੇ ਆ ਆਪਾਂ ਉਹੀ ਰੇਟ ਲੈਣਾ ਹੁੰਦਾ ਆ।
ਸਹੀ ਆ, ਸਹੀ ਆ, ਬਿਲਕੁਲ ਬਿਲਕੁਲ।
ਤੇ ਹਾਂਜੀ,
ਰਾਜ ਸਾਹਿਬ ਦੀ ਇੱਕ ਗੱਲ ਆ, ਭੈਣ ਭਰਾ ਜਿਹਨੇ ਹਜ਼ਾਰ ਵੀ ਮੈਨੂੰ ਘੱਟ ਆਖਣਾ ਨਾ, ਉਹ ਮੇਰਾ ਵੀਰ ਫੋਨ ਨਾ ਲਾਵੇ। ਇਹ ਆਪਾਂ ਇੱਕ ਬੱਤੀ ਦੀ ਮੱਝ ਦੇਣੀ ਓ, ਇੱਕ ਬੱਤੀ ਚੋਂ ਆਪਾਂ ਖੁਸ਼ ਹੋ ਕੇ ਛੋੜ ਛੱਪਾ ਕਰਾਂਗੇ।
ਇੱਕ ਬੱਤੀ ਦੀ। ਲਓ ਜੀ, ਇੱਕ ਲੱਖ ਬੱਤੀ ਹਜ਼ਾਰ ਦੀ ਦੋਸਤੋ ਜਿਹੜੀ ਇਹ ਮੱਝ ਹੋਊਗੀ ਲਾਸਟ, ਉਹਦੇ ਚੋਂ ਛੋੜ ਛੱਪਾ,
ਹਾਂਜੀ, ਬੱਤੀ ਹਜ਼ਾਰ ਚੋਂ ਹਾਂਜੀ ਤੇ ਛੋੜ ਛੱਪਾ ਖੁਸ਼ੀ ਨਾਲ ਕਰ ਦਾਂਗੇ, ਬਸ ਜਿਹੜੀ ਗੱਲ ਆ।
ਠੀਕ ਆ।
ਹਾਂਜੀ ਹਾਂਜੀ
ਤੇ ਮੱਝ ਤੁਸੀਂ ਦੇਖ ਲਈ ਆ ਦੋਸਤੋ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ, ਜਿਹੜੇ ਵੀਰ ਕੋਈ ਇੰਨਾ ਪੈਸਾ ਲਾਉਣਾ ਚਾਹੁੰਦੇ, ਇੰਨੇ ਦੁੱਧ ਵਾਲੀ ਮੱਝ ਖਰੀਦਣਾ ਚਾਹੁੰਦੇ ਆ।
ਤੇ ਹਾਂਜੀ ਤੇ ਕੋਈ ਘੱਟ ਵਾਲਾ ਮੇਰਾ ਵੀਰ ਕਿਨੇ ਦੋ ਹਜ਼ਾਰ ਹੀ ਮੈਨੂੰ ਘੱਟ ਲਾਉਣਾ ਵਾ, ਉਹ ਮੇਰਾ ਵੀਰ ਫੋਨ ਲਾ ਕੇ ਸਾਡਾ ਵੀ ਟਾਈਮ ਨਾ ਖਰਾਬ ਕਰੇ ਤੇ ਆਪਦਾ ਵੀ ਟਾਈਮ ਨਾ ਖਰਾਬ ਕਰੇ।
ਬਿਲਕੁਲ
ਇੱਕ ਬੱਤੀ ਦੀ ਮੱਝ ਆ, ਜੇ ਮਤਲਬ ਅਸੀਂ ਸੂਈ ਸਵਾਈ ਦਾ ਇਹਦਾ ਅਠਾਰਾਂ ਵੀਹ ਕਿਲੋ ਦੁੱਧ ਦਿੰਨੇ ਆ, ਫਿਰ ਡੇਢ ਤੋਂ ਉੱਪਰ ਫਿਰ ਦੇਵਾਂਗੇ। ਅੱਜ ਕਿਸੇ ਵੇਲੇ ਕੋਈ ਭਾਰ ਪਾਉਂਦੀ ਆ, ਥਣ ਆਪਦੇ ਐ ਮਤਲਬ ਟਿੱਪ ਕੇ ਖੜੇ ਤੇ ਕੋਈ ਭਾਰ ਪਾਉਂਦੀ ਆ, ਉਹਦੀ ਸਾਡੀ ਗਰੰਟੀ ਆ।
ਠੀਕ ਆ ਜੀ, ਹਾਂ
ਕੋਈ ਦੋ ਚਾਰ ਦਿਨ ਸੂੰਦਿਆਂ ਤਾਈਂ ਭਾਰ ਪਾਉਂਦੀ ਆ ਤੇ ਇਹਦੀ ਵੀਡੀਓ ਬਣਾ ਕੇ ਸਾਨੂੰ ਮੱਝ ਅਸੀਂ ਵਾਪਸ ਲਵਾਂਗੇ ਜੇ ਭਾਰ ਦੋ ਚੌਂ ਦਿਨਾਂ 'ਚ ਕੋਈ ਪਾਉਂਦੀ ਆ ਤੇ।
ਬਿਲਕੁਲ
ਰਾਜ ਸੇ ਇੰਨੀ ਆਪਣੀ ਗਰੰਟੀ ਆ।
ਬਿਲਕੁਲ ਸਹੀ ਆ, ਸਹੀ ਆ, ਸਹੀ ਆ। ਲਓ ਵੀ,
ਤੇ ਜਿਹੜਾ ਸਮੁੰਦਰ ਆ ਇਹ ਤੇ ਥਣ ਦਾ ਇਹ ਵੇਲੇ ਆਪਦਾ ਐ ਨਰਕ ਪਰਖ ਕਰਕੇ ਖੜੇ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ। ਸੋ ਕਾਫੀ ਸੋਹਣੀ ਦੋਸਤੋ, ਵਧੀਆ ਚੰਗੀ ਵੱਡੀ ਮੱਝ ਆ। ਤੇ ਸ਼ਾਹੀ ਸ਼ੂਈ ਤੁਸੀਂ ਦੇਖ ਲਿਆ, ਪੂਰੀ ਫੇਸ ਕੁਆਲਿਟੀ, ਆਰਡਰ ਕੁਆਲਿਟੀ, ਪੂਰਾ ਸਰੀਰਕ ਢਾਂਚਾ ਕਾਫੀ ਸੋਹਣਾ, ਠੀਕ ਆ। ਤੇ ਇਹ ਮੱਝ ਦੋਸਤੋ ਇੱਕ ਲੱਖ ਬੱਤੀ ਹਜ਼ਾਰ ਦੀ ਹੋਊਗੀ, ਵਿੱਚੋਂ ਛੋਟ ਛੱਪਾ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਆਪਾਂ ਤੁਹਾਨੂੰ ਅਗਲੀ ਇਹ ਮੱਝ ਦਿਖਾਉਣੀ ਆ।
ਆਹ ਰਾਜ ਸੇ ਆਪਣੀ ਮੱਝ ਨੂੰ ਸੂਈ ਨੂੰ ਹੋ ਗਏ ਆ, ਮਤਲਬ ਚੌਥਾ ਕੁ ਦਿਨ ਜਾਣ ਡਿਆ ਜੀ।
ਤੇ ਠੀਕ ਆ ਜੀ, ਚੌਥਾ ਦਿਨ ਹੈ ਅੱਜ।
ਹਾਂਜੀ ਹਾਂਜੀ।
ਲਓ ਜੀ, ਚੌਥਾ ਦਿਨ ਦੋਸਤੋ ਸੂਈ ਨੂੰ ਹੋ ਗਿਆ ਇਸ ਮੱਝ ਨੂੰ, ਦੂਜੇ ਨੰਬਰ ਤੇ ਆ। ਤੇ ਸੂਆ ਭਾਊ ਜੀ ਕਿੰਨਵਾਂ?
ਇਹ ਸੂਆ ਮਤਲਬ ਘਰ ਵਾਲੇ ਤੇ ਤੀਜਾ ਆਂਦੇ, ਕੋਈ ਆਪਦੀ ਸਮਝ ਨਾਲ ਕੋਈ ਚੌਥਾ ਵੀ ਬੇਸ਼ੱਕ ਲਾ ਲੇ ਰਾਜ ਸਿਆਂ, ਠੀਕ ਨਹੀਂ?
ਠੀਕ ਆ ਜੀ, ਠੀਕ, ਹਾਂਜੀ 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 ਠੀਕ ਆ ਜੀ।
ਸੂਆ ਉਹਨਾਂ ਤੇ ਆਪਾਂ ਛੱਡ ਦਿੰਨੇ ਭੈਣ ਭਰਾਵਾਂ ਤੇ। ਹਾਂਜੀ ਵੀਰ ਜੀ। ਹਾਂਜੀ
ਸੋ ਸੂਆ ਦੋਸਤੋ, ਹਾਂਜੀ,
ਤੀਜਾ ਸੂਆ ਆਇਆ ਵੈਸੇ, ਤੀਜਾ ਸੂਆ ਆਇਆ ਵੈਸੇ।
ਹਾਂਜੀ।
ਹਾਂ
ਪਿਓਰ ਤੀਜਾ ਸੂਆ ਤੇ ਸਹੁੰ ਵੀ ਖਾਂਦੇ, ਤੀਜਾ ਸੂਆ ਵਾ।
ਕੋਈ ਕਈ ਆਪਣੇ ਵੀਰ ਥੋੜੇ ਕਮੈਂਟਰ ਸਿਆਣੇ ਹੁੰਦੇ ਆ,
ਹਾਂ,
ਹਾਂਜੀ,
ਉਹ ਕੋਈ ਪੰਜਵਾਂ ਵੀ ਕਹੀ ਜਾਂਦਾ, ਅੱਠਵਾਂ ਵੀ ਕਹੀ ਜਾਂਦਾ, ਪਿਓਰ ਤੀਜਾ ਸੂਆ ਹੈ।
ਤੀਜਾ ਸੂਆ ਪਿਓਰ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ।
ਲਓ ਵੀ ਦੋਸਤੋ, ਤੀਜਾ ਸੂਆ ਜਿਹੜੀ ਇਹ ਮੱਝ ਸੂਈ ਆ, ਝੋਟੀਆਂ ਦੇ ਵਿੱਚ ਫੇਸ ਕੁਆਲਿਟੀ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਜਿਹੜਾ ਫੇਸ ਵੇਖ ਕੇ ਮੋਸਟਲੀ ਪਤਾ ਲੱਗ ਜਾਂਦਾ ਪਸ਼ੂ ਦਾ ਵੀ ਕਿੰਨਵੇਂ ਸੂਬੇ ਹੋਊਗਾ। ਫੇਸ ਤਕਰੀਬਨ ਕੋਈ ਮੱਝਾਂ ਦੇ ਵਿੱਚ ਪੈਂਦਾ, ਝੋਟੀ ਦੂਜੇ ਸੂਬੇ ਜਾਂ ਤੀਜੇ ਸੂਬੇ ਦੇ ਵਿੱਚ ਹੀ ਆ, ਉਹ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਚੰਗੀ ਪਿੱਠ ਪੁੜੇ ਦੀ। ਅੱਜ ਤੀਜਾ ਚੌਥਾ ਦਿਨ ਆ ਜੀ ਸੂਈ ਨੂੰ।
ਹਾਂ, ਚੌਥਾ ਦਿਨ ਰਾਜ ਸਿੰਘ ਜਾਂਦਾ, ਮਗਰ ਕੱਟੀ ਆ, ਮਗਰ ਕੱਟੀ ਆ, ਨਾੜੂ ਨਾਲ ਆ।
ਲਓ ਜੀ, ਮਗਰ ਇਹ ਮਗਰ ਕੱਟੀ ਆ ਗਈ। ਠੀਕ ਹੈ ਜੀ। ਸੋ ਮਗਰ ਕੱਟੀ ਆ ਦੋਸਤੋ, ਬਿਲਕੁਲ ਬੱਚੇ ਦੇ ਨਾਲ।
ਹਾਂਜੀ ਹਾਂਜੀ, ਆ ਨਾੜੂ ਨਾਲ ਆਵੇ, ਨਾੜ ਨਾਲ ਆ।
ਨਾੜੂ ਵੀ ਇੱਕ ਵਾਰੀ ਤੁਹਾਨੂੰ ਸ਼ੋਰ ਕਰਦੀ ਆ ਆਪਾਂ, ਦੇਖੋ, ਠੀਕ ਆ।
ਹਾਂਜੀ ਹਾਂ ਹਾਂਜੀ।
ਨਾੜੂ ਬੱਚੇ ਦੇ ਨਾਲ ਆ, ਮਗਰ ਫੀਮੇਲ ਕਾਫ ਕਟੜੀ, ਠੀਕ ਆ। ਆਹ ਦੇਖੋ ਤੇ ਆਹ ਫੇਸ ਕੁਆਲਿਟੀ ਦੇਖੋ ਜੀ, ਠੀਕ ਆ। ਸੋ ਬਾਕੀ ਆਪਦਾ ਤੁਸੀਂ ਜੱਜਮੈਂਟ
ਗਾ
ਉਹਦਾ ਚਿਹਰਾ ਜਗਦਾ ਵਾ ਤੇ ਕੋਈ ਇਹ ਥੋੜਾ ਕੋਈ ਇਹ ਆਪਣੇ ਤੀਜੇ ਸੂਏ, ਪਿਓਰ ਤੀਜੇ ਸੂਏ ਆ।
ਕਰ ਲਿਓ, ਠੀਕ ਆ। ਬਿਲਕੁਲ ਜੀ, ਬਿਲਕੁਲ। ਸੋ ਬਾਕੀ ਚਾਰ ਦਿਨਾਂ ਦੀ ਸੂਈ ਆ। ਹੁਣ ਬੌਲਾ ਭਾਊ ਜੀ ਕਿੰਨਾ ਕੁ?
ਬੋਲਾ ਇਹਦੇ ਥੱਲੇ ਵੀਰ ਜੀ, ਮਤਲਬ ਮੇਰੇ ਹਿਸਾਬ ਚ ਨੌ ਤੋਂ ਬਾਹਰ ਹੀ ਆ ਰਾਜ ਸਿਆਂ, ਨੌ ਤੋਂ ਬਾਹਰ ਹੀ ਆ ਅਜੇ, ਕਿਉਂ ਦੁੱਧ ਤੇ ਜਿਹੜਾ ਦਹੀਂ ਬਾਹਰ ਹੀ ਦੀ ਰਾਜ ਸਿਆਂ ਕਰਨਾ ਇਹਨੇ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ
ਹੌਲੀ ਹੌਲੀ ਲੰਮੀ ਤੋਰ ਲਾ ਪੁੱਤ,
ਠੀਕ ਆ ਜੀ। ਨੌ ਕਿਲੋ, ਨੌ ਕਿਲੋ ਜਿਹੜਾ ਦੋਸਤੋ ਬੌਲਾ ਹਾਜ਼ਰ ਆ।
ਪਰ ਥੜੇ ਤਾਈਂ ਲੈ ਜਾ,
ਬਾਕੀ ਥਣ ਭਾਂਡਾ ਤੁਸੀਂ ਇਹਦਾ ਵੀ ਵੇਖੋ ਦੋਸਤੋ, ਕਮਾਲ ਦਾ ਥਣ ਭਾਂਡਾ। ਤੇ ਤਕਰੀਬਨ ਵਿੱਥਾਂ ਵਿਰਲਾਂ ਦੀ ਗੱਲ ਕਰ ਲਈਏ ਤੇ ਸੱਜੇ ਖੱਬੇ ਬਹਿਣੀ ਦਾ ਕੋਈ ਅੱਠ ਅੱਠ ਸੱਤ ਸੱਤ ਇੰਚ ਦੀ ਆ ਵਿੱਥ, ਅਗਲੇ ਪਿਛਲੇ ਥਣਾਂ ਦੀ ਕੋਈ ਘੱਟੋ ਘੱਟ ਵੀ ਚਾਰ ਚਾਰ ਇੰਚ ਚੱਪੇ ਚੱਪੇ ਤੇ ਥਣ ਆ, ਠੀਕ ਆ।
ਹੋਰ ਲੈ ਜਾ ਕਰੋ।
ਆਹ ਦੇਖੋ ਜੀ, ਠੀਕ ਆ। ਸੋ ਅਡਰ ਕੁਆਲਿਟੀ ਇਹ ਜਿਹੜੀ ਕਮਾਲ ਦੀ, ਹਜੇ ਚੌਥੇ ਦਿਨ ਆ, ਸਟਾਰਟਿੰਗ ਜਿਹੜੀ ਆਪਾਂ ਦੱਸ ਰਹੇ ਹਾਂ ਦੋਸਤੋ ਵੀ ਨੌ ਨੌ ਲੀਟਰ ਜਿਹੜੀ ਆ ਸਟਾਰਟਿੰਗ ਬੌਲੇ ਤੋਂ ਆ, ਠੀਕ ਆ। ਸੋ ਕੋਈ ਵੀਰ ਆਪਦੀ ਨਿਰਖ ਪਰਖ ਕਰੇ, ਤਸੱਲੀ ਕਰੇ, ਚਵਾਈ ਕਰੇ, ਠੀਕ ਆ। ਮਗਰ ਕੱਟੀ ਆ ਫੀਮੇਲ ਕਾਫ।
ਜਾਣੀ ਕਿ ਰਾਜ ਸਾਹਿਬ ਜ਼ਿਆਦਾ ਤੇ ਕੀ ਆ, ਜਾਣੀ ਕਿ ਬਾਰਾਂ ਤੇਰਾਂ ਬਾਰਾਂ ਤੇਰਾਂ ਦੇ ਕੱਢਣ ਦੇ ਯੋਗ ਆ ਮੱਝ, ਜਿਹੜੀ ਕਿ ਉਹ ਚੌਥੇ ਦਿਨ ਦੀ ਆਪਣੀ ਆ ਗਈ ਆ ਨੌ ਕਿਲੋ ਤੇ, ਤੇ ਬਾਰਾਂ ਕਿਲੋ ਤੇ ਆਰਾਮ ਨਾਲ ਕੱਢੀ ਜਾਊ ਰਾਜ ਸਿਆਂ।
ਠੀਕ ਆ ਜੀ। ਹੂੰ ਜੀ,
ਬਾਕੀ ਸੰਧੂ ਸਾਹਿਬ ਚਵਾਈ ਐਦਾਂ ਕਰਨ ਦੀ ਲੋੜ ਨਹੀਂ ਆ, ਬਸ ਐ
ਬਿਲਕੁਲ ਜੀ, ਬਿਲਕੁਲ। ਹਾਂ,
ਮਾੜਾ ਜਿਹਾ ਇਸ਼ਾਰਾ ਹੀ ਕਰਨ ਦੀ ਲੋੜ ਆ ਤੇ
ਤਾਂ ਰੂੰ ਹੀ ਹੈ, ਪੋਲੀ ਰੂੰ ਵਰਗੀ।
ਐ
ਆ ਜਿਸ ਤਰ੍ਹਾਂ ਆਪਣੇ ਨੇ ਉਹ ਕੁਲਫੀ ਵਾਲੇ ਪਾਂ ਪਾਂ ਵਜਾਉਂਦੇ ਹੁੰਦੇ, ਪਾਂ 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 ਜਵਾਕ ਭੱਜੇ ਆਉਂਦੇ, ਬਸ ਉਹ ਗੱਲ ਆ ਤੇ
ਠੀਕ ਆ।
ਉਦੋਂ ਵੀ ਪਰੇ ਦੀ ਪਿਆ ਤੇ
ਸਹੀ ਗੱਲ ਏ।
ਹਾਂ,
ਜੇ ਮਲਕ ਨੇ ਖੜ ਕੇ ਆਖਿਆ ਨਾ ਬਾਪੂ ਤੂੰ ਪਾਂ ਪਾਂ ਨਾ, ਤੇ ਇਹਨੇ ਵਾਕਿਆ ਪਾਂ ਪਾਂ ਨਾਲ ਹੀ ਮੱਝ ਚੋਈ ਜਾਂਦੀ ਆ ਤੇ ਸੱਚ ਗੱਲ ਰਾਜ ਸਿਆਂ।
ਪੱਕੀ ਹੈ, ਲੋ ਲੋਹੇ ਹੈ।
ਹਾਂਜੀ ਪੱਕੀ ਤੇ। ਹਾਂ, ਜੇ ਖੜ ਜੇ ਰਾਜ ਸਿਆਂ ਖੜ ਕੇ ਅਗਲੇ ਫੋਨ ਨਾ ਲਾਇਆ ਬਾਪੂ ਵਾਕਿਆ ਪਾਂ ਪਾਂ ਹੁੰਦੀ ਆ,
ਇੱਟ ਵਰਗੀ।
ਹਾਂ
ਤੇ ਫੇਰ ਫਾਇਦਾ ਕੀ ਹੋਇਆ ਵਪਾਰ ਕਰਨ ਦਾ ਤੇ?
ਹਾਂ
ਪਹਿਲੀ ਗੱਲ ਆ
ਸੱਚ ਗੱਲ ਏ।
ਹੂੰ
ਪਹਿਲੀ ਗੱਲ ਆ ਰਕਮ ਲਾਉਣੀ ਪਹਿਲੋਂ ਘਰੇ ਆਣ ਕੇ ਪਾ ਪਾ ਵੇਖੇ,
ਹਾਂ ਹਾਂਜੀ।
ਬਿਲਕੁਲ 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 ਬਿਲਕੁਲ।
ਠੀਕ ਆ ਨਾ? ਬਾਅਦ ਚ ਫੋਨ ਬਾਅਦ ਚ ਕਰੇ, ਪਹਿਲੋਂ ਘਰੇ ਆਣ ਕੇ ਪਾ ਪਾ ਵੇਖੇ ਤੇ ਆਪਾਂ ਜੋ ਇਹਦਾ ਵੀ ਰੇਟ ਕਰਨਾ ਉਹੀ ਆਪਾਂ ਲੈਣਾ, ਕੋਈ ਛੋੜ ਛੱਪਾ ਕਰਦਾ ਨਹੀਂ ਕੋਈ
ਹਾਂ ਹਾਂ,
ਬਾਕੀ ਥਣਾਂ 'ਚ ਵਿਰਲ ਵੁਰਲ ਰਾਜ ਸਾਹਿਬ ਪੂਰਾ ਵਾ,
ਥੋੜੀ
ਮੈਂ ਨਾ ਵੀ ਇਹ ਤਸੱਲੀ ਦੇਖੋ ਜੀ,
ਕੋਈ ਐਵੇਂ ਨਹੀਂ ਗਾ ਥਣ ਜੁੜੇ ਫਿਰਦੇ ਆ, ਐ ਮਲ ਕਰਮਾਂ ਵਾਲੀ ਦੇ ਥਣ ਜਿਹੜਾ ਵਾ ਗੇੜ ਗੇੜ ਵਿਰਲ ਲਈ ਫਿਰਦੀ ਆ।
ਇੱਕੋ ਜਿਹਾ ਲੇਵਾ, ਇੱਕੋ ਜਿਹਾ ਥਣ ਭਾਂਡਾ, ਬਾਕੀ ਇੱਕੋ ਜਿਹਾ ਲੇਵਾ ਦੋਸਤੋ, ਠੀਕ ਆ।
ਹਾਂਜੀ, ਐ ਕਰਮਾਂ ਵਾਲੀ ਦੇ ਨਾ ਤੇ ਕੋਈ ਗੱਲਾਂ ਮਲ ਗਾਂ ਹੀ ਤਸਵੀਰਾਂ ਤੇ।
ਆਹ ਦੇਖੋ, ਠੀਕ ਆ।
ਹਾਂਜੀ,
ਤੇ ਜਿਵੇਂ ਭਾਊ ਕਹਿੰਦਾ ਵੀ ਇਹ ਮਗਰੇ ਪਾਈ ਖੜੀ ਆ, ਠੀਕ ਆ, ਪੰਡਾ ਪਾਈ ਖੜੀ ਆ।
ਇਹ ਤੇ ਹਾਂਜੀ ਐਰਕਾਂ ਦੀ ਜੋੜੀ ਤੇ ਮਹਾਰਾਜ ਨੇ ਦਿੱਤੀ ਆ ਤੇ ਬਾਬਾ ਸ਼ੇਖ ਫਤਿਹ ਵਾਲਾ
ਵਾਹ ਜੀ ਵਾਹ,
ਗਿਫਟ ਆ ਦੀਵਾਲੀ ਦੇ।
ਅਮਰਦਾਸ, ਜਿੱਥੇ ਜਾਣਗੇ ਉਹ ਗੀਤ ਹੀ ਗਾਉਣਗੇ।
ਵਾਹ ਜੀ ਵਾਹ, ਹਾਂ,
ਢੋਟੀਆਂ ਵਾਲੇ ਬੁੱਢੇ ਤੋਂ ਮੱਝਾਂ ਲਿਆਂਦੀਆਂ ਸੀ ਤੇ ਕਮੈਂਟ ਤੇ ਕਈਆਂ ਨੇ ਕਰਨੇ ਹੁੰਦੇ ਆ ਠਾਕ ਕੇ ਆਓ ਅੱਜ ਆ, ਪਰ ਆਪਾਂ ਨੇ ਦੋ ਦਿਨ ਚੋ ਕੇ ਖੜੇ, ਨਰਕ ਪਰਖ ਨਾਲ ਖੜੇ ਵੀਰ ਜੀ।
ਵਾਹ ਜੀ ਵਾਹ। ਨਹੀਂ ਨਹੀਂ ਭਾਊ ਜੀ, ਦੱਸਾਂ ਕੀ ਚੱਕਰ ਏ, ਇੱਕ ਇਹ ਵੀ ਗੱਲ ਨਾਲੇ ਵੀ ਤੁਹਾਨੂੰ ਭੈਣ ਭਰਾ ਜਿਹੜੇ ਜਿੰਨੇ ਵੀ ਸਪੋਰਟ ਬਹੁਤ ਕਰਦੇ ਆ,
ਹਾਂਜੀ ਹਾਂਜੀ ਹਾਂਜੀ
ਉਹੀ ਮੈਂ ਕਹਿਣ ਲੱਗਾ ਸੰਧੂ ਸਾਹਿਬ,
ਸਪੋਰਟ ਕਰਦੇ ਆ ਬਹੁਤ।
ਹਾਂਜੀ।
ਜਿਹੜੇ ਵੀਰ ਇੰਨੀ ਸਪੋਰਟ ਕਰਨ ਦੇ ਕਮੈਂਟਾਂ, ਮੈਂ ਦਿਲੋਂ ਧੰਨਵਾਦ ਕਰਦਾ ਆ।
ਇਸ ਤਰ੍ਹਾਂ ਹੀ ਆਪਾਂ ਕੰਮ ਸੱਚਾ ਸੁੱਚਾ ਕਰਾਂਗੇ, ਇਦਾਂ ਹੀ ਸਪੋਰਟ ਦਿਓ ਮੇਰੇ ਵੀਰ।
ਹਾਂ ਬਿਲਕੁਲ ਬਿਲਕੁਲ
ਬਹੁਤ ਜ਼ਿਆਦਾ ਮਾਣ ਦਿੰਦੇ ਆ, ਹੱਦੋਂ ਜ਼ਿਆਦਾ ਮਾਣ ਦਿੰਦੇ ਆ ਭੈਣ ਭਰਾ, ਹੱਦੋਂ ਜ਼ਿਆਦਾ ਰਾਜ ਸਾਹਿਬ ਮਾਣ ਦਿੰਦੇ ਆ ਤੇ।
ਜਿੱਦਣ ਮੈਂ ਸੰਧੂ ਸਾਹਿਬ
ਬਿਲਕੁਲ ਬਿਲਕੁਲ। ਨਹੀਂ,
ਹਾਂਜੀ
ਕਮੈਂਟ ਪੜਦਾ, ਦਿਲ ਨੂੰ ਸਕੂਨ ਮਿਲਦਾ ਆ।
ਕਾਫੀ ਸਪੋਰਟ ਕਰਦੇ ਆ ਤੁਹਾਡੀ।
ਹਾਂਜੀ ਹਾਂਜੀ।
ਆਹੋ,
ਫਿਰ ਉਹ ਮਤਲਬ ਕੀ ਚੱਕਰ ਹੈ, ਜਿਹੜੀ ਕੋਈ ਉਮਤ ਤਾਈ ਹੁੰਦੀ ਆ, ਉਹ ਵੀ ਬੰਦਾ ਜਿਹੜੀ ਆ ਭੋਰਾ ਜਿੰਨਾ ਵੀ ਮਤਲਬ ਗੱਲ ਕਰਦੀ ਉਹ ਉਰਾ ਪਰਾ ਨਹੀਂ ਕਰਦਾ ਜਦੋਂ ਭੈਣ ਭਰਾ ਹੱਥਾਂ ਤੇ ਚੁੱਕਦੇ ਆ।
ਵਾਹ ਜੀ ਵਾਹ,
ਕਿਉਂ ਫਿਰ ਆਖੀ ਤਾਂ ਘੱਟ ਤੋਂ ਘੱਟ ਕਾਲੇ ਨਹੁੰ ਜਿੰਨੀ ਕਮਾਈ ਲਈਏ ਚੋਂ, ਭੈਣ ਭਰਾ ਇਹਨਾਂ ਹੱਥਾਂ ਤੇ ਚੁੱਕਣ ਡਿਆ ਜਿਹੜਾ, ਤੇ ਉਹ ਮਤਲਬ ਉਹਨਾਂ ਦਾ ਦੇਣ ਨਹੀਂ ਦੇ ਸਕਦੇ।
ਸਹੀ ਆ, ਸਹੀ ਆ, ਸਹੀ ਆ।
ਹਾਂਜੀ, ਖੋਲ ਰਾਜ।
ਅੱਛਾ, ਇਹਦਾ ਭਾਊ ਜੀ ਕੀ ਮੁੱਲ ਕੀ ਕਰਦੇ ਆ, ਕਿੱਥੋਂ ਕੁ ਤੱਕ ਦੇ ਦੇਣੀ ਭੈਣ ਭਰਾਵਾਂ ਨੂੰ?
ਇਹ ਆਪਾਂ ਉਤਰਾ ਕੀ ਨਾ ਵਾ, ਭਾਵੇਂ ਨੱਬੇ ਕਰੀਏ ਤੇ ਭਾਵੇਂ ਅੱਸੀ ਕਰੀਏ, ਇਹ ਰਾਜ ਸਿਆਂ ਆਪਾਂ ਮਲਣਾ ਸਤੱਤਰ ਹਜ਼ਾਰ ਦੀ ਮੱਝ ਦੇਵਾਂਗੇ, ਦੋ ਤਿੰਨ ਸੌ ਰੁਪਈਆ ਉਹ ਚੋਂ ਛੋੜ ਹੀ ਕਰਾਂਗੇ ਰਾਜ ਸਿਆਂ ਸਤੱਤਰ ਹਜ਼ਾਰ ਚੋਂ।
ਸਤੱਤਰ ਚੋਂ।
ਇਹ
ਠੀਕ ਆ ਜੀ।
ਹਾਂਜੀ, ਉਸ ਤਰ੍ਹਾਂ ਅੱਸੀ ਤੋਂ ਘੱਟ ਨਹੀਂ ਦੇਣੀ, ਇਹ ਦੀਵਾਲੀ ਦਾ ਕਰਕੇ ਹੀ ਰਾਜ ਸਿਆਂ ਮਲਣਾ
ਐਂਡ ਵਾਲੇ ਰੇਟ ਆ ਬਸ।
ਹਾਂ ਹਾਂ, ਲਓ ਜੀ, ਸਤੱਤਰ ਹਜ਼ਾਰ ਦੀ ਹਾਂ ਨਾ।
ਸਤੱਤਰ ਹਜ਼ਾਰ ਦੀ ਆ ਮੱਝ, ਸਤੱਤਰ ਹਜ਼ਾਰ ਦੀ ਆ, ਕੋਈ ਉਹ ਚੋਂ ਦੋ ਸੌ ਚਾਰ ਸੌ ਛੋੜ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਜੀ।
ਹਾਂਜੀ ਵੀਰ ਜੀ, ਹਾਂਜੀ।
ਲਓ ਜੀ, ਸਤੱਤਰ ਹਜ਼ਾਰ ਦੀ ਯੈਸ ਨੋ ਆ, ਮਗਰ ਕੱਟੀ। ਠੀਕ ਆ ਜੀ, ਫੀਮੇਲ ਕਾਫ, ਕੱਟੀ ਵੀ ਵੇਖ ਲਓ, ਪੂਰੀ ਐਕਟਿਵ ਆ, ਤਸੱਲੀ ਬਖਸ਼, ਪੂਰੀ ਨਿੱਗਰ ਕੱਟੀ ਮਗਰ।
ਮਗਰ ਕੱਟੀ ਆ। ਹਾਂਜੀ, ਆਪਣੇ ਘਰੇ ਭਾਵੇਂ ਪੰਜ ਦਿਨ ਚੋਵੇ, ਇਸ ਵੇਲੇ ਨੌ ਕਿਲੋ ਬੋਲਾ ਵਾ, ਤੇ ਜਾਣੀ ਕਿ ਜੇ ਕੋਈ ਦੋ ਚਾਰ ਦਿਨ ਆਪਣੇ ਘਰੇ ਰਹਿ ਗਈ ਤੇ ਫਿਰ ਬਾਰਾਂ ਕਿਲੋ ਚਵਾ ਕੇ ਵੀਰ ਜੀ ਘਲਾਵਾਂਗੇ।
ਹਾਂਜੀ, ਵਾਹ ਜੀ ਵਾਹ।
ਹਾਂਜੀ
ਲਓ ਵੀ ਦੋਸਤੋ, ਬਾਕੀ ਥਣ ਭਾਂਡਾ ਵਧੀਆ, ਜੋ ਦਿਖਾਵਾਂਗੇ ਦੋਸਤੋ ਨਿਕਲੂਗਾ।
ਹਾਂਜੀ।
ਠੀਕ ਆ, ਬਾਕੀ ਨੌ ਕਿਲੋ ਵੈਰੀਫਾਈ ਕਰ ਲਿਓ, ਅੱਠ ਕਿਲੋ, ਸਾਢੇ ਨੌ ਕਿਲੋ ਉਹ ਤੁਸੀਂ ਕਰਨਾ, ਆਪਦਾ ਤਸੱਲੀ ਕਰ ਲਿਓ। ਬੌਲੇ ਦੇ ਉੱਤੇ ਚਵਾਈ ਜਿਹੜੀ ਆ, ਜਿਵੇਂ ਭਾਊ ਕਹਿੰਦਾ ਵੀ ਪੌਂ ਪੌਂ, ਉਹ ਗੱਲਬਾਤ।
ਹਾਂ, ਉਹ ਪਾਂ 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 ਤੋਂ ਗੱਲ ਵਧੀ ਪਈ ਆ ਮਰਾਜ ਸਿਆਂ,
ਉਹ ਆਪਣੇ
ਅੱਛਾ,
ਤੇ ਪਹਿਰੇ ਮੁੰਡਾ ਹੱਥ ਛੱਡਦੇ ਐ ਕਰਕੇ ਤੇ ਉਹ ਧਾਰਾਂ ਜਿਹੜੀਆਂ ਆਪਣੇ ਆਪ ਹੀ ਵਗੀ ਗਈਆਂ।
ਇੱਕ ਕੱਢੀਆਂ ਤੇ ਤਿੰਨ ਚਾਰ ਵੈਸੇ ਵਗਦੀਆਂ ਨਾਲ।
ਮੈਂ ਤਿੰਨਾਂ ਚੋਂ ਤੋਂ ਵੀ ਜ਼ਿਆਦਾ ਤੇ ਮੈਂ ਹੈ ਤੇ ਗਾੜੀ ਢੱਕਣ ਟੁੱਕਣ ਲਾ ਤੇ ਸਾਰਾ ਤੁਰਿਆ ਆਉਂਦਾ ਕੰਮ।
ਅੱਛਾ ਜੀ,
ਹਾਂ, ਇਹ ਗੱਲ ਹੋਈ ਪਈ ਤੇ।
ਸੱਚੀ ਗੱਲ ਆ ਸੰਧੂ
ਹਾਂ
ਸਹੀ ਹੈ, ਸਹੀ ਹੈ।
ਸਾਹਿਬ, ਖਿੱਚਣ ਦੀ ਲੋੜ ਨਹੀਂ ਜੇ ਪੈਂਦੀ ਥਣ, ਬਸ ਏਦਾਂ ਏਦਾਂ ਹੀ।
ਹਾਂ, ਮੈਂ ਤੈਨੂੰ ਕਿਤੇ ਤੂੰ ਧਾਰ ਕੱਢੇ ਤੇ ਤੂੰ ਆਖੇ ਤੂੰ ਤੇ ਪਾਂ ਪਾਂ ਕੀ ਆਖਿਆ ਵਾ, ਕੋਈ ਹੋਰ ਗੱਲ ਆਖ ਦੇ ਨੂੰ।
ਹਾਂ
ਮਤਲਬ ਮੈਂ ਹੁਣ ਪਾਂ ਪਾਂ ਤੋਂ ਵੱਡੀ ਕੋਈ ਗੱਲ ਆਖ ਨਹੀਂ ਸਕਦਾ।
ਹਾਂ, ਵਾਹ ਜੀ ਵਾਹ।
ਹੁਣ ਬੁੱਢੇ ਦੇ ਮੂੰਹ 'ਚੋਂ ਪਾਂ ਪਾਂ ਹੀ ਨਿਕਲਣੀ ਆ, ਜਦੋਂ ਸੱਠ ਸਾਲ ਦਾ ਹੋ ਗਿਆ ਫਿਰ ਪਾਂ ਪਾਂ ਹੀ ਮਹਾ ਨਿਕਲਦੀ ਆ।
ਹਾਂ, ਠੀਕ ਹੈ, ਠੀਕ ਹੈ। ਚਲੋ ਬਹੁਤ ਵਧੀਆ ਗੱਲ ਆ।
ਹਾਂਜੀ,
ਚੰਗੀ ਚਵਾਈ ਆ ਦੋਸਤੋ, ਇਹਦਾ ਅਰਥ ਇਹ ਹੈਗਾ ਵੀ ਚੰਗੀ ਚਵਾਈ ਆ, ਬੜੀ ਪੋਲੀ ਚਵਾਈ ਆ।
ਚੰਗੀ ਚਵਾਈ ਆ। ਹਾਂ, ਇਹ ਤੇ ਆਪਾਂ ਹਾਸੇ ਮਜ਼ਾਕ ਨਾਲ ਚਲੋ ਹਾਸਾ ਠੱਠਾ ਕਰਨਾ ਹੁੰਦਾ ਵਾ, ਤੇ ਚੰਗੀ ਚਵਾਈ ਆ ਜਾਣੀ ਕਿ ਮਤਲਬ।
ਬਸ ਬਸ, ਵਾਹ ਜੀ ਵਾਹ।
ਹਾਂਜੀ,
ਲਓ ਜੀ, ਅਗਲੇ ਬੰਨੇ ਭਾਊ ਜੀ ਆ ਵਹਿੜ ਆ ਗਈ ਆ, ਦੱਸੋ ਕੀ ਰਿਕਾਰਡ, ਕੀ ਸੂਆ ਇਹਦਾ?
ਇਹ ਵੀਰ ਜੀ ਦੂਜੇ ਸੂਏ ਪਿਓਰ ਆ, ਭਾਵੇਂ ਅਗਲਾ ਆਪਦੀ ਸਮਝਣਾ ਜਿੰਨੇ ਮਰਜ਼ੀ ਲੈ, ਪਰ ਦੂਜੇ ਸੂਏ ਆ, ਮਗਰ ਵੱਛਾ ਵਾ, ਤੇ ਜਾਣੀ ਕਿ ਆਪਣੀ ਰਾਤ ਦੀ ਸੂਈ ਗਾਂ, ਇਹਦੇ ਥੱਲਿਓਂ ਸਵੇਰੇ ਆਪਾਂ ਤਿੰਨ ਸਾਢੇ ਤਿੰਨ ਚਾਰ ਚੋਇਆ ਵਾ, ਵੱਛੇ ਨੂੰ ਲੜਾਇਆ ਵਾ, ਤੇ ਜਾਣੀ ਕਿ ਇਹਦੀ ਮੀਤ ਆ ਪੰਦਰਾਂ ਕਿਲੋ ਦੇ ਅੰਦਰ ਬਾਹਰ ਰਹੂਗੀ ਕਰਮਾਂ ਵਾਲੀ।
ਹਾਂ ਹਾਂਜੀ ਹਾਂਜੀ ਹਾਂ, ਠੀਕ ਆ।
ਹਾਂਜੀ ਵੀਰ ਜੀ, ਆ ਤਕਾਲੀ ਆਪਣੇ ਚਾਰ ਕੁ ਵਜੇ ਸੂਈ ਆ ਤੇ ਬਾਰਾਂ ਕੁ ਵਜੇ ਨੇ ਜੇਰ ਪਾਈ ਆ, ਤੇ ਤੜਕੇ ਆਪਾਂ ਝੋਈ ਆ, ਇੱਕ ਇੱਕ ਡੰਗ ਦੀ ਚਵਾਈ ਹੋਈ ਆ ਤੇ ਦੂਜੇ ਡੰਗ ਦੀ ਹੁਣ ਵੀਰ ਜੀ ਕਰਨੀ ਆ।
ਇਹ ਕੱਲ ਰਾਤ ਦੀ ਸੂਈ? ਅੱਛਾ ਜੀ, ਇੱਕ ਡੰਗ ਦੀ ਚਵਾਈ ਹੋਈ ਹੈ। ਹਾਂ, ਇਹ ਸੂਆ ਦੂਜਾ ਹੀ ਹੈ।
ਹਾਂ, ਦੂਜਾ ਸੂਆ ਪਿਓਰ ਦੂਜਾ ਸੂਆ ਵੀਰ ਜੀ।
ਲਓ ਜੀ ਗੁਰਲਾਲ, ਖੋਲ ਲਿਓ
ਹਾਂਜੀ, ਖੋਲੀ
ਬਾਕੀ ਧਾਰਾਂ ਬਹੁਤ ਚੰਗੀਆਂ ਆ।
ਸੂਆ ਦੋਸਤੋ ਦੂਜਾ। ਬਿਲਕੁਲ ਬਿਲਕੁਲ।
ਆ ਪੋਲੀ ਪਾਲੀ ਆ, ਮਲੈ ਕਿਤੇ ਭੂਰ ਨਹੀਂ ਛੱਟਾ ਨਹੀਂ ਤੇ।
ਲਓ ਜੀ, ਦੂਜਾ ਸੂਆ ਦੋਸਤੋ, ਥਣ ਭਾਂਡਾ ਆਪ ਹੀ ਦੇਖ ਲਓ, ਕਾਫੀ ਸੋਹਣਾ ਕਮਾਲ ਦਾ ਆਰਡਰ।
ਹਾਂਜੀ ਹਾਂਜੀ ਹਾਂਜੀ।
ਇੱਕ ਡੰਗ ਦੀ ਅੱਜ ਮਾਰਨਿੰਗ ਤੀਹ ਅਕਤੂਬਰ ਨੂੰ ਮਾਰਨਿੰਗ ਜਿਹੜੀ ਇੱਕ ਡੰਗ ਦੀ ਜਿਹੜੀ ਚਵਾਈ ਹੋਈ ਆ, ਹੁਣ ਦੂਜੇ ਟਾਈਮ ਹੋਣੀ ਆ, ਤੀਜੇ ਡੰਗ ਮਾਰਨਿੰਗ ਕੱਲ ਨੂੰ ਇੱਕ ਵਾਰੀ ਸਾਫ਼ ਕੀਤੀ ਜਾਊਗੀ ਬੌਲੇ ਤੋਂ। ਪੁੜੇ ਪਾੜੇ ਬਿਲਕੁਲ ਜਿਹੜੀ ਦੋਸਤੋ ਚੁੱਕ ਜੂਗੀ।
ਦਲਬੀਰੇ ਗਾਂਹ ਨੂੰ ਕਰਕੇ ਡੱਕਦੀ।
ਠੀਕ ਆ, ਆਹ ਦੇਖੋ,
ਹਾਂ ਠੀਕ ਆ, ਹੱਥ ਨਾਲ ਰੇੜ ਲਾਂਗੇ।
ਆਹ ਦੇਖੋ ਜੀ, ਠੀਕ ਆ। ਸੋ ਮਗਰ ਇਹਦੇ, ਹਾਂਜੀ, ਮਗਰ ਬੱਚਾ ਮੇਲ ਕਾਫ ਆ।
ਬਹੁਤ ਚੰਗਾ ਲੱਗਾ ਸੰਧੂ ਸਾਹਿਬ।
ਬਾਕੀ ਥਣ ਤੁਹਾਨੂੰ ਲੋੜਿਆਂ ਦਾ ਆ ਤੁਸੀਂ ਵੇਖੋ, ਕਮਾਲ ਦਾ ਥਾਣਾ, ਪੂਰਾ ਮੁੱਠੀ ਵੀ ਜਿਹੜਾ ਦੋਸਤੋ ਮੁੱਠੀ ਥਣ ਕਿਹਾ ਜਾਊਗਾ, ਪੂਰਾ ਮੁੱਠੀ ਹੱਥੀ ਚਵਾਈ ਵਾਲਾ ਥਣ ਹੋਊਗਾ, ਵੀ ਛੋਟਾ ਜਿਹਾ ਨਹੀਂ ਹੋਊਗਾ, ਠੀਕ ਆ। ਹੱਥੀ ਚਵਾਈ ਵਾਲਾ ਥਣ ਪੂਰਾ ਲੱਗਾ ਲੰਬਾਈ ਦੇ ਵਿੱਚ। ਮਗਰ ਬੱਚਾ ਮੇਲ ਕਾਫ ਆ ਤੁਸੀਂ ਦੇਖੋ ਜੀ। ਠੀਕ। ਅੱਛਾ ਭਾਊ ਜੀ, ਵਧੀਆ ਚਵਾਈ ਦੀ ਵੀ ਚੰਗੀ ਆ।
ਮੈਂ ਨਾ ਰਾਜਸਥਾਨ ਵੇਲਾ ਮੱਝਾਂ ਵਾਲਾ ਹੀ ਕਰਮ ਵਾਲੀ ਨੂੰ ਥਣ ਲੱਗਾ ਵਾ ਤੇ ਚਵਾਈ ਐ ਪੂਰੀ, ਮਤਲਬ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਕਿਤੇ ਧਾਰ ਦਾ ਰਾਜਸਥਾਨ ਫਰਕ ਨਹੀਂ।
ਆ
ਬਾਕੀ ਜਿਹੜੇ ਮੇਰੇ ਭੈਣ ਭਰਾ ਨੇ ਖੜਨੀ ਆ, ਉਹ ਭਾਵੇਂ ਦੋ ਡੰਗ ਚਾਰ ਡੰਗ ਰਾਜਸਿਆਂ ਚੋਵੇ।
ਬਿਲਕੁਲ, ਹਾਂ
ਜੇ ਕੋਈ ਆਨਲਾਈਨ ਮੰਗਾਉਂਦਾ ਤੇ ਆਪਣੀ ਵੀਰ ਜੀ ਗਰੰਟੀ ਹੋਊਗੀ, ਕੋਈ ਵੀ ਮਤਲਬ ਪਿੱਛਾ ਮਾਰਨ ਦੀ ਕਿਸੇ ਗੱਲ ਦੀ ਵੀ ਕੋਈ ਆਪਣੀ ਇਹ ਕੋਈ ਗੱਲ।
ਸਹੀ ਆ। ਹਾਂ, ਇਹਦਾ ਭਾਊ ਜੀ ਕਿੰਨਾ ਮੁੱਲ ਕਰਾਂਗੇ?
ਇਹਦਾ ਮੁੱਲ ਭਾਵੇਂ ਆਪਾਂ ਮਤਲਬ ਕੀ ਨਾਮ ਆ ਸੱਠ ਕਰੀਏ, ਪੰਜਾਹ ਕਰੀਏ, ਇਹ ਆਪਾਂ ਹਾਂ ਨਾ ਸਾਰੇ ਫਾਇ ਵੜਤੇ ਆ ਚੁਤਾਲੀ ਹਜ਼ਾਰ ਚੋਂ ਦੋ ਸੌ ਰੁਪਈਆ ਹੀ ਛੋੜ ਰਾਜਸਿਆਂ ਦੀਵਾਲੀ ਦਾ ਕਰਕੇ ਡਾਤੀ ਆ ਤੇ ਉੜਦੀ ਡਾਤੀ ਆ ਤੇ ਸਾਰੇ ਦੇ ਮੁੱਲ ਜਾਇਜ਼ ਜਾਇਜ਼ ਕੀਤੇ ਰਾਜਸਿਆਂ।
ਹਾਂਜੀ, ਚੁਤਾਲੀ ਹਜ਼ਾਰ ਚੋਂ ਉੱਠਦੀਆਂ ਜਾਣ। ਹਾਂ
ਅੱਗੇ ਕੋਈ ਚੁਤਾਲੀ ਹਜ਼ਾਰ ਦੀ ਕਿਸੇ ਅੱਡੇ ਤੇ ਇਹੋ ਜਿਹੀ ਗਾਂ ਮਿਲ ਜੇ ਤੇ ਰਾਜਸਿਆਂ ਆਖੇ ਐ ਮਲ ਵਲਾਵੇਂ ਕੱਢੀ ਫਿਰਦੀ ਆ ਤੇ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਥਣ ਵੀ ਪੂਰਾ ਤੁਸੀਂ ਵੇਖ ਲਿਆ, ਠੀਕ ਆ, ਮੁੱਠੀ ਵਾਲਾ ਤੇ ਮੱਝਾਂ ਵਾਲਾ ਥਣ।
ਹਾਂਜੀ ਹਾਂਜੀ, ਮੱਝਾਂ ਵਾਲਾ ਥਣ ਲੱਗਾ ਤੇ
ਆਹ ਦੇਖੋ ਵੀ ਚੁਤਾਲੀ ਹਜ਼ਾਰ ਦੇ ਚੋਂ ਦੋ ਸੌ ਛੋਟ।
ਦੋ ਸੌ ਰੁਪਈਆ ਛੋੜ ਆ।
ਲਓ ਵੀ ਚੁਤਾਲੀ ਹਜ਼ਾਰ ਚੋਂ ਦੋ ਸੌ ਛੋਟ।
ਹਾਂਜੀ
ਵੈੜ ਚੰਗੀ ਆ ਦੋਸਤੋ, ਪਸੰਦ ਆਊਗੀ। ਚਵਾਈ ਬਹੁਤ ਖੂਬਸੂਰਤ ਆ, ਚੰਗੀ ਆ। ਕੋਈ ਵੀਰ ਆਪਦਾ ਇੱਕ ਟਾਈਮ ਕਰ ਲੇ। ਇੱਕ ਡੰਗ ਦੀ ਭਾਊ ਉਹਨਾਂ ਨੇ ਚਵਾਈ ਕੀਤੀ ਆ, ਚੰਗੀ ਸੋਹਣੀ ਨਿਕਲੀ ਆ, ਠੀਕ ਆ।
ਹਾਂਜੀ,
ਲਓ ਜੀ, ਇੱਕ ਅੱਗੇ ਹੋਰ ਤੁਹਾਨੂੰ ਗਿਫਟ ਦਿਖਾਉਣੇ ਆ, ਵੇਖੋ।
ਆ ਤੇ ਮਹਾਰਾਜ ਨੇ ਫੇਰ ਨਾ ਆਪਣੀ ਵੱਡੀ ਮੱਝ ਆਊ, ਰੱਬ ਨੇ ਨਾ ਦੀਵਾਲੀ ਦਾ ਕਰਕੇ ਆਪਣੇ ਘਰੇ ਨਦੀਨਾ ਹੀ ਭੇਜਿਆ ਤੇ ਇਹਦੀ ਆਪਾਂ ਨੂੰ ਤੇ ਗਰੰਟੀ ਉਹ ਪੰਜੀ ਕਿਲੋ ਦੀ ਆਖਣ ਡਿਆ, ਪਰ ਮੇਰੇ ਹਿਸਾਬ 'ਚ ਰਾਜ ਸਿਆ ਵੀਹ ਤੋਂ ਥੱਲੇ ਰਹਿਣ ਵਾਲੀ ਗਾਂ ਨਹੀਂ ਗੀ ਵੀਰ ਜੀ ਇਹ।
ਲਓ ਜੀ, ਹਾਂਜੀ, ਨਹੀਂ
ਪਿਓਰ ਐਚ ਐਫ ਗਾਂ ਜੇ।
ਹਾਂਜੀ, ਪੰਜੀ ਦੇ ਛੱਡ ਕੇ ਜਾਣੀ ਕਿ ਵੀਹ ਤੋਂ ਥੱਲੇ ਰਹਿਣ ਵਾਲੀ ਨਹੀਂ, ਦੇਣੇ ਚਾਰ ਪੰਜ ਖੜਦੀ ਰਾਜ ਸਿਆਂ ਜੀ, ਮਤਲਬ ਤਿੰਨ ਲੈ ਜੇ ਚਾਰ ਲੈ ਜੇ।
ਬਿਲਕੁਲ, ਹਾਂ ਵਾਹ ਜੀ ਵਾਹ, ਚਾਰ ਪੰਜ ਦਿਨ। ਹਾਂ ਲਓ ਜੀ, ਚਾਰ ਪੰਜ ਦਿਨ ਲੈ ਜੂਗੀ ਦੋਸਤੋ।
ਹਾਂਜੀ, ਤੇ ਚਾਰ ਪੰਜ ਦਿਨ ਖੜਦੀ ਆ ਤੇ ਜਾਣੀ ਕਿ
ਹੈਂ ਵੇਖੋ ਥਣ ਚੱਡਾ,
ਮਤਲਬ ਮੂੰਹ ਦੇ ਨਾਲ ਤਾਰੀਫ ਕਰਨ ਦੀ ਲੋੜ ਹੀ ਨਹੀਂ ਤੇ।
ਬਿਲਕੁਲ ਆਪ ਹੀ ਆਪ ਹੀ ਵਿਖਾਉਣ ਦੀ ਸਾਰਾ ਕੁਝ ਉਹ।
ਹਾਂਜੀ ਹਾਂ ਹਾਂਜੀ ਹਾਂਜੀ,
ਤੇ ਅੱਛਾ ਭਾਊ ਜੀ, ਸੂਆ ਕਿੰਨਵਾਂ, ਦੂਜਾ ਕਿ ਤੀਜਾ?
ਇਹ ਕੋਈ ਮਤਲਬ ਘਰ ਵਾਲੇ ਤੇ ਦੂਜਾ ਆਂਦੇ ਕੋਈ ਆਪਦੀ ਸਮਝ ਦੇ ਨਾਲ ਰਾਜ ਸਿੰਘ ਭਾਵੇਂ ਤੀਜਾ ਵੀ ਲਾ ਲੇ, ਕਿਉਂ ਆਪਣੀ ਘਰ ਦੀ ਨੀ ਗੀ, ਤੀਜੇ ਸੂਏ ਦੂਜੇ ਤੀਜੇ ਦੇ ਵਿੱਚ ਤੁਰੀ ਫਿਰਦੀ ਆ।
ਕੋਈ ਚੱਕਰ ਨਹੀਂ, ਲਿਆਓ ਜੀ। ਬਿਲਕੁਲ। ਲਓ ਵੀ ਦੋਸਤੋ, ਬਿਲਕੁਲ ਜਾਤ ਵਾਲੀ ਬਰੀਡ ਵਾਲੀ ਵੈੜ ਆ, ਐਚ ਐਫ ਐਚ ਐਫ ਬਰੀਡ ਦੇ ਵਿੱਚ ਵੈੜ ਆ।
ਫੁੱਲ ਵੱਡਾ ਮਲਕਾ ਦਿਆ।
ਬਾਕੀ ਦੁੱਧ ਹੀ ਵੀਰ ਜੀ ਦੂਜੇ ਤੀਜੇ ਸੂਏ ਗਾਵਾਂ ਚੰਗੀਆਂ ਦੇ ਦੀਆਂ, ਮੱਝਾਂ ਚੰਗੀਆਂ ਦੇ ਦੀਆਂ।
ਹਾਂਜੀ,
ਬਿਲਕੁਲ ਐਚ ਐਫ ਬਰੀਡ ਦੇ ਵਿੱਚ ਦੋਸਤੋ ਵੈੜ ਆ। ਦਿਨ ਤੁਸੀਂ ਮੰਨ ਸਕਦੇ ਜੀ ਫਿਰ ਢਿੱਲ ਢੁੱਲ ਕਾਫੀ ਆ ਲੇਵੇ ਦੇ ਵਿੱਚ, ਪੰਜ ਦਿਨ ਹਫ਼ਤੇ ਖੰਡ ਦੇ ਅੰਦਰ ਬਾਹਰ ਵੀ ਸਮਾਂ ਲੈ ਕੇ ਜਾ ਸਕਦੀ ਆ, ਠੀਕ ਆ। ਸੋ ਫੁੱਲ ਹਾਈਟ, ਕੱਦ, ਵੇਲ ਸਭ ਕੁਝ ਜਿਹੜਾ ਦੋਸਤੋ ਐਕਸਟਰਾ ਆਰਡੀਨਰੀ, ਠੀਕ ਆ। ਫੁੱਲ ਵੱਡੀ ਆ, ਥਣ ਭਾਂਡਾ ਚੰਗਾ, ਫੇਸ ਕੁਆਲਿਟੀ ਤੁਹਾਨੂੰ ਦਿਖਾਉਣੇ ਮਾੜਾ ਜਿਹਾ।
ਐਨ ਮੋੜ ਕੇ ਡੱਕ ਲਈ ਸਿਮਰਾ।
ਗੁਰਲਾਲ ਐਨ ਕਰਿਓ ਫੇਸ ਮਾੜਾ ਜਿਹਾ, ਖਿੱਚ ਲਓ ਖਿੱਚ ਲਓ ਰੱਸੇ ਤੋਂ ਅੱਗੋਂ। ਆਹ ਦੇਖੋ ਜੀ, ਠੀਕ ਆ, ਬੋਦੀ ਵਾਲੀ ਵੈੜ ਆ, ਪਿਓਰ ਜਾਤ ਵਾਲੀ, ਬਿਲਕੁਲ ਛੋਟੇ ਛੋਟੇ ਕੰਨ। ਆਹ ਦੇਖੋ ਜੀ, ਥਣ ਭਾਂਡਾ ਕਾਫੀ ਖੂਬਸੂਰਤ, ਸਪੇਸ ਥਣਾਂ ਦੀ ਆਪਸੀ ਕਾਫੀ ਕਮਾਲ ਦੀ।
ਬਾਕੀ ਵੀਹ ਤੋਂ ਪਲੱਸ ਤੇ ਪੱਚੀ ਦੇ ਦਰਮਿਆਨ ਵੀ ਦੋਸਤੋ ਦੁੱਧ ਚੱਲ ਸਕਦਾ।
ਹਾਂਜੀ, ਆਪਾਂ ਮਤਲਬ ਇਹ ਆਨੇ ਇਹੋ ਜਿਹੀ ਗਾਵਾਂ ਚਲੋ ਆਪਾਂ ਜ਼ਿੰਦਗੀ 'ਚ ਰੱਖਦੇ ਰਹੇ, ਚੋਂਦੇ ਰਹੇ, ਜਾਣੀ ਕਿ ਵੀਹ ਤੋਂ ਥੱਲੇ ਨਹੀਂ ਰਾਜ ਸਿਆਂ ਰਹਿਣ ਵਾਲੀ ਗਾਂ ਏ, ਵੀਹ ਤੋਂ ਤੇ ਬਾਹਰ ਕੱਢਣ ਵਾਲੀ ਗਾਂ ਵਾ ਨਾ।
ਠੀਕ ਆ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਵੀਰ ਜੀ।
ਚਲੋ ਜੀ, ਬਾਕੀ ਲੈਣੇ ਦੇਣੇ ਅਗਲੇ ਦੇ ਮੁਕੱਦਰ ਆ।
ਆ ਬਾਕੀ ਸਮੁੰਦਰ ਆਂਦੇ ਹੁੰਦੇ ਆ, ਆਪਾਂ ਮਤਲਬ ਅਗਲਾ ਆਪਦੀ ਸਮਝ ਲਾਵੇ।
ਹਾਂ ਸਹੀ ਆ, ਸਹੀ ਆ।
ਹਾਂਜੀ,
ਤੇ ਭਾਊ ਜੀ ਦਾ ਫਿਰ ਮੁੱਲ ਕੀ ਕਰਤਾ?
ਮੁੱਲ ਭਾਵੇਂ ਆਪਾਂ ਇਹਦਾ ਮਤਲਬ ਪਝੱਤਰ ਕਰੀਏ, ਸੱਤਰ ਕਰੀਏ, ਇਹ ਰਾਜ ਸਿਆਂ ਸਾਰੇ ਹੀ ਫਾਇ ਵੜਦੇ ਨੇਕੇ ਰਾਂ, ਇਹ ਆਪਾਂ ਦੇਣੀ ਆ ਦੋ ਘੱਟ ਸੱਠ ਹਜ਼ਾਰ ਦੀ।
ਦੋ ਘੱਟ
ਹੋਰ ਯਾਰ ਡਾ ਦੋ ਚੁਤਾਲੀ ਆ।
ਹੋਰ ਯਾਰ ਜਾਣ ਦੇ, ਕੋਈ ਗੱਲ ਨਹੀਂ, ਜੋ ਮੁੰਡੇ ਕਹਿਤਾ।
ਸਤਵੰਜਾ ਦੀ,
ਹਾਂਜੀ, ਉਹਦੇ ਚੋਂ ਦੋ ਤਿੰਨ ਸੌ ਰੁਪਈਆ ਛੋੜ ਆ ਖੁਸ਼ੀ ਦੇ ਨਾਲ, ਆ ਦੋ
ਸਤਵੰਜਾ ਚੋਂ ਦੋ ਤਿੰਨ ਸੌ।
ਹਾਂਜੀ, ਦੋ ਤਿੰਨ ਸੌ
ਦੋ ਤਿੰਨ ਸੌ ਛੋੜ ਆ।
ਲਓ ਜੀ, ਸਤਵੰਜਾ ਹਜ਼ਾਰ ਦੇ ਵਿੱਚੋਂ
ਰੁਪਈਆ ਹੁਣ ਕੋਈ ਰਹਿਣ ਨਹੀਂ ਦਿੱਤਾ।
ਹਾਂਜੀ
ਸਤਵੰਜਾ ਹਜ਼ਾਰ ਦੇ ਵਿੱਚੋਂ ਦੋ ਤਿੰਨ ਸੌ ਛੋਟ ਆ। ਫੁੱਲ ਵੱਡੀ ਹਾਈਟ ਕੱਦ ਵਾਲੀ ਬੈੜ
ਹਾਂਜੀ, ਕੋਈ ਗਾਂ ਦੀ ਕੋਈ ਮਲ ਕਸਰ ਹੀ ਨਹੀਂ ਗਾ, ਕੋਈ ਮਲਾਂ ਦੇ ਹੁੰਦੇ ਆ, ਕੋਈ ਇਹਦੀ ਸਿਫਤ ਕਰ ਲੋ ਨਾ ਮਲ ਗਾਂ ਖੇਡਾਂ ਤੇ ਕੋਈ ਭਾਵੇਂ ਇਸ ਤਰ੍ਹਾਂ ਹੀ ਥੱਲਿਓਂ ਦੀ ਲੰਘ ਜੀਏ, ਮੈਂ ਨਵਾਉਂਦਾ ਦੋ ਤਿੰਨ ਥੱਲਿਓਂ ਦੀ ਲੰਘਿਆ।
ਆ ਲੈ ਜੀ।
ਮੈਂ ਨਾ ਰਾਜ ਸਿਆਂ ਇੰਨੀ ਠੰਡੀ ਸੀਲ ਆ, ਭਾਵੇਂ ਥੱਲਿਓਂ ਦੀ ਬੱਚਾ ਲੰਘਦਾ ਫਿਰੇ, ਬੁੱਢਾ ਲੰਘਦਾ ਫਿਰੇ, ਕੋਈ ਕਿਤੇ ਗੱਲਾਂ ਹੀ ਗਾਂ ਰਾਜ ਸਿਆਂ ਤੇ ਹੈਂ, ਕੋਈ ਗੱਲਬਾਤ ਹੀ ਨਹੀਂ।
ਲਓ ਆ ਕਰੋ ਗੱਲ ਹੈ,
ਨਹੀਂ ਤੇ ਕਈ ਕੁੜੀ ਛੜਾਂ ਜੀਆਂ ਮਾਰੀ ਜਾਂਦੀਆਂ ਤੇ ਕੋਈ ਗੱਲ ਕਹਿਣ ਵਾਲੀ ਨਹੀਂ ਤੇ ਹੈਂ।
ਬਿਲਕੁਲ। ਲਓ ਜੀ, ਸਭ ਕੁਝ ਸਾਹਮਣੇ ਵੀਰੋ ਤੁਹਾਡੇ ਹੈ।
ਆ ਹਾਂਜੀ
ਠੀਕ ਆ। ਅੱਛਾ ਭਾਊ ਜੀ, ਫਿਰ ਸਤਵੰਜਾ ਚੋਂ ਦੋ ਤਿੰਨ ਸੌ ਛੋਟ ਆ।
ਹਾਂਜੀ, ਦੋ ਤਿੰਨ ਸੌ ਛੋੜ ਹੀ ਆ ਬਸ। ਹੁਣ ਤੇ ਆਂਦੇ ਹੁੰਦੇ ਆ, ਆਪਾਂ ਮੈਂ ਰੇਟ ਹੀ ਰਾਜ ਸਿਆਂ ਉਹ ਕੀਤਾ ਤੇ ਉੜਦੀਆਂ ਵਾਲਾ ਹੀ ਤੇ।
ਉਹ ਉੱਠਦੀਆਂ ਜਾਣ ਕੇ ਜਿਹੜੀਆਂ।
ਹਾਂਜੀ, ਉੜਦੀਆਂ ਵਾਲਾ ਹੀ ਤੇ
ਬਾਕੀ ਸੰਧੂ ਸਾਹਿਬ ਫੇਰ ਆਪਣੀ ਬੇਨਤੀ ਆ, ਫੋਨ ਤੇ ਰੇਟ ਕਰਨ ਦੀ ਲੋੜ ਹੀ ਨਾ ਪਵੇ।
ਠੀਕ ਹੈ, ਹਾਂਜੀ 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 ਹਾਂਜੀ
ਸਾਰੇ ਆਪਾਂ ਕਚਹਿਰੀ 'ਚ ਹੀ ਰੱਖਤਾ ਵਾ, ਆਪਾਂ ਇਹ ਕਚਹਿਰੀ 'ਚ ਹੀ ਰੱਖਤਾ ਆਪਾਂ ਆਪਣੇ ਭੈਣ ਭਰਾਵਾਂ ਦੇ ਰੇਟ, ਫੋਨ ਤੇ ਨਾ ਹੀ ਕਰਨ ਦੀ ਲੋੜ ਪਵੇ ਆਪਾਂ ਨੂੰ, ਇਹੋ ਰੇਟ ਆਪਣੇ।
ਬਿਲਕੁਲ ਜੀ।
ਆਪਾਂ ਰਾਜ ਸਿਆਂ ਜਿਹੜੀ ਅੱਜ ਤੋਂ ਚੌਥੇ ਦਿਨ ਵੀਡੀਓ ਪਾਈ ਵੇਲਾ, ਆਪਾਂ ਇੰਨਾ ਜਾਇਜ਼ ਰੇਟ ਰੱਖਿਆ, ਹਰ ਭੈਣ ਭਰਾਵਾਂ ਨੇ ਮਾਣ ਦਿੱਤਾ ਵਾ, ਸਾਰੀਆਂ ਮੱਝਾਂ ਬਸ ਉਦਣ ਹੀ ਨਿਕਲਣ ਵਾਲੀ ਗੱਲ ਹੋਈ ਆ।
ਉਹ ਭਾਊ ਜੀ ਵੇਖੋ ਜੀ, ਜਿਹੋ ਜਿਹਾ ਪਸ਼ੂ ਉਹ ਜਿਹਾ ਰੇਟ ਭਰਨਾ ਪੈਂਦਾ ਭੈਣ ਭਰਾਵਾਂ ਨੂੰ।
ਹੈਂ ਹਾਂਜੀ, ਉਹੋ ਜਿਹਾ ਭਰਨਾ ਪੈਣਾ।
ਹੁਣ ਹਰ ਇੱਕ ਦਾ, ਮੇਰੀ ਗੱਲ ਸੁਣੋ, ਹਰ ਇੱਕ ਦਾ ਡੇਢ ਲੱਖ ਵੀ ਨਹੀਂ ਕੀਤਾ ਜਾਂਦਾ, ਹਰ ਇੱਕ ਦਾ ਪੰਜਾਹ ਹਜ਼ਾਰ ਨਹੀਂ ਮਿਲਦਾ।
ਹਾਂਜੀ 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 ਹਾਂਜੀ। ਹੁਣ ਮਤਲਬ ਕੀ ਨਾ ਵਾ ਜਿਹੜੀ ਉਹ ਆ, ਉਹਦੇ ਨਾਲ ਭਾਵੇਂ ਕੋਈ ਤਿੰਨ ਮੱਝਾਂ ਝੋਲੇ, ਹੈ ਕਿ ਨਹੀਂ ਗੱਲ, ਉਹਦੀ ਜਿਹੋ ਜਿਹਾ ਪਹੂ ਉਹੋ ਜਿਹਾ ਰੇਟ ਭਰਨਾ ਪੈਣਾ।
ਬਿਲਕੁਲ ਰੇਟ ਭਰਨਾ ਪੈਣਾ।
ਹਾਂਜੀ ਵੀਰ ਜੀ।
ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਭਾਊ ਅਨੋਖ ਸਿੰਘ ਜੀ। ਅੱਜ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਸੀ, ਆਪਾਂ ਤੁਹਾਨੂੰ ਸਟਾਰਟਿੰਗ ਤੋਂ ਹੀ ਮੈਂਸ਼ਨ ਕਰਤਾ ਸੀਗਾ ਵੀ ਚਾਰ ਪਸ਼ੂ ਦਿਖਾਉਣੇ ਆ। ਪਸ਼ੂ ਹੋਰ ਵੀ ਲੈ ਖੜੇ ਆ, ਪਸ਼ੂ ਹੋਰ ਵੀ ਆਉਂਦੇ ਰਹਿਣਗੇ ਰੂਟੀਨ ਦੇ ਵਿੱਚ। ਫਿਲਹਾਲ ਜਿਹੜੇ ਆ ਪਸ਼ੂ ਅੱਜ ਆਪਾਂ ਤੁਹਾਨੂੰ ਚਾਰ ਦਿਖਾਉਣੇ ਸੀ, ਦੋ ਵਹਿੜਾਂ ਦੋ ਮੱਝਾਂ ਕਮਾਲ ਦੀਆਂ ਨੇ ਦੋਸਤੋ, ਤੇ ਵਹਿੜਾਂ ਵੀ ਕਮਾਲ ਦੀਆਂ ਨੇ। ਇੱਕ ਵਹਿੜ ਗੱਭਣ ਤੁਹਾਨੂੰ ਦਿਖਾਤੀ ਆ, ਬਾਕੀ ਤਿੰਨੇ ਪਸ਼ੂ ਜਿਹੜੇ ਆ ਤਾਜ਼ੇ ਸੂਏ ਸਵਾਏ ਆ, ਨਾਲ ਬੱਚੇ। ਇੱਕ ਜਿਹੜੀ ਝੋਟੀ ਆ ਦੋਸਤੋ ਪਹਿਲੇ ਨੰਬਰ ਤੇ ਦਿਖਾਈ ਆ, ਉਹ ਵੀ ਗੱਭਣ ਆ, ਤਿਆਰੀ ਤੇ ਆ, ਪੰਜ ਚਾਰ ਦਿਨ ਕੱਢਦੀ ਆ, ਵੱਡੀ ਹਾਈਟ ਕੱਦ ਸੋਹਣਾ ਚੰਗਾ ਲੇਵਾ, ਕਮਾਲ ਦੀ ਦਿੱਖ। ਗੁਰਲਾਲ ਨੰਬਰ ਆਪਣੇ ਜ਼ਰੂਰ ਕਰੀਏ ਸਾਂਝੇ।
ਹਾਂਜੀ ਜ਼ਰੂਰ ਜ਼ਰੂਰ ਸੰਧੂ ਸਾਹਿਬ, ਨੰਬਰ ਆਪਣੇ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਤੇ ਮੇਰੇ ਵਾਲਾ ਨੰਬਰ ਬਿਆਸੀ ਚੁਰਾਸੀ ਨੌ ਤਰਵੰਜਾ ਨੌ ਸਤਾਈ।
ਹਾਂਜੀ ਠੀਕ ਹੈ ਜੀ।
ਹਾਂਜੀ
ਸੋ ਦੋਵੇਂ ਨੰਬਰ ਆਪਣੇ ਕੋਲ ਹੀ ਆ ਮੈਂ।
ਹਾਂਜੀ, ਦੋਵੇਂ ਆਪਣੇ ਕੋਲ ਆ, WhatsApp ਦੋ ਤੇ ਚੱਲਦਾ।
ਰਾਜ ਸਿਆਂ ਐ ਮੱਝ ਦੀ ਫੋਟੋ ਬਣਾ ਕੇ ਘਰੇ ਰੱਖਣੀ ਆ।
ਵਾਹ ਜੀ ਵਾਹ, ਲੈ
ਹਾਂ ਪੱਕਾ ਤੇ ਦਿਲ ਨੂੰ ਲੱਗੀ ਆ ਤੇ ਹੁਣ ਚਲੋ ਰਾਜ ਸਿਆਂ ਆਪਾਂ ਵਪਾਰ ਲੈਣ ਚ ਮੱਝ ਕਿਹੜੀ ਕਿਹੜੀ ਘਰੇ ਰੱਖਾਂਗੇ, ਸੁਧਰਤਾ ਸਾਰੀਆਂ ਹੀ ਆ, ਪਰ
ਖਿੱਚੀ ਦਿਓ ਫੋਟੋ ਇੱਕ।
ਬਿਲਕੁਲ ਜੀ,
ਇਹਦੀ ਨਾ ਜਾਣੀ ਕਿ ਫੋਟੋ ਬਣਾ ਕੇ ਰੱਖਣੀ ਆ।
ਫੋਟੋ ਤੇ ਹਜ਼ਾਰ ਖੰਡ ਰੁਪਈਆ ਲਾ ਕੇ ਨਾ ਤੇ ਕਿਤੇ ਨਿਸ਼ਾਨੀ ਰਹਿ ਜੂ, ਬਾਪੂ ਇਹੋ ਜਿਹਾ ਵਪਾਰ ਕਰਦਾ ਰਿਹਾ ਸੀ, ਇਹੋ ਜਿਹੀਆਂ ਮੱਝਾਂ ਇਸ ਘਰੇ ਆਈਆਂ।
ਹਾਂ, ਵਾਹ ਜੀ ਵਾਹ। ਲੈ ਵੀ ਮਾਣ ਹੀ ਬੜਾ ਹੁੰਦਾ ਆਪਦੇ ਤੇ, ਮਾਣ ਬਹੁਤ ਹੁੰਦਾ ਜੀ।
ਹਾਂ ਹਾਂਜੀ ਹਾਂਜੀ, ਤੇ ਹੋਰ ਹਾਂਜੀ
ਰਾਤ ਨੂੰ ਸੰਧੂ ਸਾਹਿਬ ਚਾਰ ਵਾਰੀ ਉੱਠ ਕੇ ਵੇਖਣਾ ਵਾ ਤੇ ਸੌਣ ਨੂੰ ਜੀ ਨਹੀਂ ਕਰਦਾ, ਜੀ ਕਰਦਾ ਮੱਝ ਹੀ ਵੇਖੀ ਜਾਵਾਂ, ਪਿੱਛਾ ਹੀ ਵੇਖੀ ਜਾਵਾਂ।
ਆ ਇਹੋ ਜਿਹੇ ਹੀਰੇ ਕਿਤੇ ਘਰ ਘਰ ਆ।
ਹਾਂ,
ਮੱਝ ਖੜ ਕੇ ਰਾਜ ਸਿੰਘ, ਜੇ ਤੈਨੂੰ ਅਗਲੇ ਫੋਨ ਨਾ ਲਾਇਆ ਤੇ ਫਾਇਦਾ ਕੀ ਹੋਇਆ ਮੱਝ ਲਿਆਉਣ ਦਾ ਆਪਾਂ ਨੂੰ? ਤੇ।
ਲਓ ਵੀ ਦੋਸਤੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।